ਤਾਂ ਮੁੰਡਿਆਂ ਤੇ ਕੇਸ ਪੈਂਦੇ ਨੇ ਬਲਾਤਕਾਰਾਂ ਦੇ, ਕੀ ਕੁੜੀਆਂ ਬਰਾਬਰ ਦੀਆਂ ਦੋਸ਼ੀ ਨਹੀਂ? ਇੱਕ ਅਜਿਹੇ ਮੁੰਡੇ ਨੌਜਵਾਨ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਜਿਹਨੂੰ ਜੇਲ੍ਹ ਹੋ ਗਈ ਆ। ਢਾਈ ਤਿੰਨ ਸਾਲ ਉਹ ਰਿਲੇਸ਼ਨਸ਼ਿਪ ਦੇ ਵਿੱਚ ਰਿਹਾ, ਪਰ ਜਿੱਦੇ ਇਹ ਗੱਲ ਪੋਲ ਖੁੱਲ੍ਹ ਕੇ ਸਾਹਮਣੇ ਆਈ, ਕੱਲਾ ਮੁੰਡਾ ਜੇਲ੍ਹ ਦੇ ਵਿੱਚ ਚਲਾ ਗਿਆ ਤੇ ਕੁੜੀ ਕੈਨੇਡਾ ਚਲੀ ਗਈ। ਕੀ ਇਸ ਕਹਾਣੀ ਦੇ ਪਿੱਛੇ ਅਸਲੀ ਸੱਚ ਕੀ ਆ, ਤੁਹਾਨੂੰ ਉਹ ਮੈਂ ਦਿਖਾਊਂਗਾ ਅੱਜ। ਉਸ ਨੌਜਵਾਨ ਦੇ ਨਾਲ ਮਿਲਾਊਂਗਾ ਜਿਹੜਾ ਇਹ ਬਲਾਤਕਾਰ ਦੀ ਪੀੜ ਦੇ ਵਿੱਚ ਦੀ ਗੁਜ਼ਰ ਰਿਹਾ। ਗਲਤੀ ਮੁੰਡੇ ਦੀ ਵੀ ਸੀ, ਉਹਨੂੰ ਸਜ਼ਾ ਮਿਲੀ ਆ, ਪਰ ਕੀ ਕੁੜੀ ਦੀ ਗਲਤੀ ਨਹੀਂ ਸੀ? ਆ ਜਾ, ਖਿੱਚ ਕੇ ਆ ਜਾ। ਸਤਿ ਸ਼੍ਰੀ ਅਕਾਲ ਜੀ, Maluka TV ਤੁਸੀਂ ਵੇਖ ਰਹੇ ਹੋ। ਇਹ ਜਿਹੜਾ ਵੀਰ ਮੇਰੇ ਨਾਲ ਖੜਾ, ਇਹ ਬਲਾਤਕਾਰ ਦੇ ਕੇਸ ਦੇ ਵਿੱਚ ਜੇਲ੍ਹ 'ਚ ਆ, ਜ਼ਮਾਨਤ ਤੇ ਆਇਆ। ਪੂਰੀ ਕਹਾਣੀ ਕੀ ਆ ਉਹ ਤੁਹਾਡੇ ਸਾਹਮਣੇ ਆ ਜਿਹੜੀ ਅੱਜ ਰੱਖਾਂਗੇ। ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਇਹ ਬਲਾਤਕਾਰ ਦਾ ਕੇਸ ਪਿਆ?
ਕੇਸ ਜੀ ਕੁੜੀ ਨਾਲ ਮੇਰਾ ਰਿਲੇਸ਼ਨ ਸੀਗਾ ਜੀ ਘੱਟੋ ਘੱਟ ਢਾਈ ਢਾਈ ਤਿੰਨ ਸਾਲਾਂ ਦਾ।
ਹੂੰ ਹੂੰ
ਵਧੀਆ ਚੱਲਦੇ ਸੀ ਸਾਡੀ ਗੱਲਾਂ ਬਾਤਾਂ, ਠੀਕ ਆ, ਦੁੱਖ ਸੁੱਖ ਵਧੀਆ ਸੀ, ਮਿਲਦੇ ਜੁਲਦੇ ਵਧੀਆ ਸੀ, ਹਰ ਮਹੀਨੇ ਮਿਲਦੇ ਸੀਗੇ, ਠੀਕ ਆ।
ਹੂੰ ਹੂੰ
ਕਦੇ ਉਹ ਬੁਲਾ ਲੈਂਦੇ ਸੀ, ਕਦੇ ਮੈਂ ਬੁਲਾ ਲੈਂਦਾ ਸੀ, ਠੀਕ ਆ।
ਹੂੰ ਹੂੰ
ਅਤੇ ਹੁਣ ਉਹਨੇ ਮੇਰੇ 'ਤੇ ਪਰਚਾ ਪਵਾ ਤਾ ਜੀ।
ਹੂੰ
ਘਰਦਿਆਂ ਨੇ ਪਤਾ ਪੁਤਾ ਲੱਗ ਗਿਆ ਸੀ, ਪਤਾ ਉਹਦੇ ਘਰਦਿਆਂ ਨੂੰ ਪਹਿਲਾਂ ਵੀ ਸੀ, ਸ਼ੱਕ ਸੀਗਾ, ਪਰ ਉਦੋਂ ਮੈਨੂੰ ਕਿਹਾ ਕੱਖ ਨਹੀਂ ਸੀਗਾ।
ਹੂੰ
ਅਤੇ ਹੁਣ ਬਸ ਕੇਸ ਪਵਾ ਤਾ ਮੇਰੇ 'ਤੇ, ਰੇਪ ਕੇਸ ਪਾ ਤਾ ਅਤੇ ਹੁਣ ਮੈਂ ਥਾਣੇ 'ਚ ਹਾਂ।
ਹੂੰ ਹੂੰ ਕੇਸ ਪਵਾਇਆ। ਇਹ ਕਹਿੰਦਾ ਮੁਲਾਕਾਤ ਉਹਦੇ ਨਾਲ ਮੇਰੀ ਹੋਈ ਸੀਗੀ ਢਾਈ ਤਿੰਨ ਸਾਲਾਂ ਦੀ। ਤੁਹਾਡੀ ਜਿਹੜੀ ਮੁਲਾਕਾਤ ਕਿੱਥੇ ਹੁੰਦੀ ਆ?
ਮੁਲਾਕਾਤ ਕਦੇ ਉਹ ਬੁਲਾ ਲੈਂਦੀ ਸੀ ਮੈਨੂੰ, ਘਰੇ ਸੱਦ ਲੈਂਦੀ ਸੀ, ਕਦੇ ਕੋਈ ਨਹੀਂ ਹੁੰਦਾ ਸੀ ਨਾ ਘਰੇ, ਘਰੇ ਉਹ ਸੱਦ ਲੈਂਦੀ ਸੀ, ਕਦੇ ਮੈਂ ਸੱਦ ਲੈਂਦਾ ਸੀ।
ਹੂੰ ਹੂੰ
ਬਾਹਰ ਅਸੀਂ ਹੋਟਲਾਂ ਹਾਟਲਾਂ 'ਚ ਵਾਧੂ ਮਿਲੇ ਹਾਂ।
ਹੂੰ
ਅਸੀਂ ਬਹਾਨੇ ਨਾਲ ਕੋਈ ਨਾ ਕੋਈ ਪਲੈਨ ਬਣਾ ਲੈਂਦਾ ਸੀ। ਕਦੇ ਉਹ ਕਹਿੰਦੀ ਸੀ ਘਰੇ ਫਾਰਮ ਫੁਰਮ ਭਰ ਦਿੰਦੀ ਸੀ, ਘਰੇ ਕਹਿੰਦੀ ਸੀ ਮੇਰਾ ਪੇਪਰ ਹੈ, ਠੀਕ ਹੈ, ਮਤਲਬ ਉਹਦਾ ਜੋਬ ਦਾ, ਉਹ ਕਾਹਦੇ ਪੇਪਰ ਪੂਪਰ ਤਾਂ ਮੈਂ ਹੀ ਦਵਾਏ ਉਹਨੇ।
ਹੂੰ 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 ਆਪਸ ਵਿੱਚ ਗੱਲਬਾਤ ਕਦੋਂ ਹੋਈ ਆ?
ਆਪਸ 'ਚ ਸਾਡੀ ਹੋਈ ਸੀ ਇੰਸਟਾਗ੍ਰਾਮ 'ਤੇ।
ਉਹਦੇ ਤੇ ਗੱਲਬਾਤ ਹੋਈ ਸਾਰੀ?
ਹਾਂ, ਉਹਦੇ 'ਤੇ ਗੱਲਬਾਤ ਹੋਈ, ਉਸ ਤੋਂ ਬਾਅਦ ਨੰਬਰ ਨੰਬਰ ਮਿਲ ਗਿਆ।
ਹੂੰ ਹੂੰ
ਵਧੀਆ ਢਾਈ ਤਿੰਨ ਸਾਲ ਵਧੀਆ ਚੱਲੇ ਸਾਡੇ।
ਮੁਲਾਕਾਤ ਇੰਸਟਾਗ੍ਰਾਮ ਤੇ ਹੋ ਗਈ। ਉਹਦਾ ਸ਼ਹਿਰ ਹੋਰ ਸੀ, ਤੇਰਾ ਹੋਰ ਸੀ?
ਮੁਲਾਕਾਤ ਹਾਂਜੀ, ਮੇਰਾ ਸ਼ਹਿਰ ਹੋਰ ਸੀ, ਉਹਦਾ ਸ਼ਹਿਰ ਹੋਰ ਸੀ।
ਉਹਦਾ ਹੋਰ ਸੀ।
ਹਾਂਜੀ।
ਅੱਛਾ, ਇੰਸਟਾ ਦੇ ਵਿੱਚ ਕਿੰਨਾ ਟਾਈਮ ਗੱਲਬਾਤ ਚੱਲਦੀ ਰਹੀ?
ਇੰਸਟਾ 'ਤੇ ਸਾਡੀ ਢਾਈ ਤਿੰਨ ਮਹੀਨੇ ਚੱਲੀ ਪਹਿਲਾਂ ਜੀ, ਇਕੱਲੀ ਇੰਸਟਾ ਇੰਸਟਾ 'ਤੇ। ਉਸ ਤੋਂ ਬਾਅਦ ਸਾਡਾ ਕੰਟੈਕਟ ਨੰਬਰ ਮਿਲ ਗਿਆ ਇੱਕ ਦੂਜੇ ਨੂੰ, ਜਦੋਂ ਮੋਹ ਪਿਆਰ ਵਾਹਲਾ ਪੈ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੀ ਮੈਂ ਉਹਦੇ ਸ਼ੌਂਕ ਪੂਰੇ ਕਰਨ ਲੱਗ ਗਿਆ, ਉਹਨੂੰ ਮੇਰੇ ਨਾਲ ਹੋਰ ਅਟੈਚਮੈਂਟ ਹੋ ਗਈ, ਠੀਕ ਹੈ ਜੀ।
ਹੂੰ ਹੂੰ ਹੂੰ
ਐਂ ਕਰਦੇ ਕਰਾਉਂਦੇ ਇੱਕ ਦਿਨ ਸਾਡੀ ਚੈਟ ਫੜੀ ਗਈ ਸੀ, ਉਹਦੀ ਮੰਮੀ ਨੇ ਚੈਟ ਫੜ ਲਈ ਸਾਡੀ ਅਤੇ ਕੁੜੀ ਦੀ ਮਦਰ ਨੇ ਅਤੇ
ਹੂੰ ਕੁੜੀ ਦੀ ਮਦਰ ਨੇ। ਉਦੋਂ ਤੁਹਾਡੇ ਵਿੱਚ ਰਿਲੇਸ਼ਨਸ਼ਿਪ ਹੈ ਨਹੀਂ ਸੀਗੀ, ਜਦ ਉਹ ਰਿਲੇਸ਼ਨ 'ਚ ਨਹੀਂ ਸੀਗੇ ਜਦੋਂ ਚੈਟ ਫੜੀ ਗਈ ਆ।
ਉਹ ਬਸ ਹਾਂ, ਚੈਟ ਫੜੀ ਗਈ, ਠੀਕ ਹੈ।
ਹੂੰ
ਫਿਰ ਉਹਦੀ ਮੰਮੀ ਨੂੰ ਪਤਾ ਲੱਗ ਗਿਆ ਵੀ ਮੁੰਡਾ ਹੈਗਾ ਚਾ ਚੰਗਾ, ਵਧੀਆ ਪਰਿਵਾਰ ਤੋਂ ਆ, ਠੀਕ ਆ।
ਹੂੰ ਹੂੰ ਹੂੰ
ਉਹਦੀ ਮੰਮੀ ਵੀ ਕਹਿੰਦੀ ਚੱਲ ਕੋਈ ਗੱਲ ਨਹੀਂ ਪੁੱਤ, ਜੋ ਵੀ ਕੁਛ ਕਰਨਾ ਪਰ ਦੱਸ ਕੇ ਕਰਨਾ, ਜਿੱਥੇ ਵੀ ਬਾਹਰ ਅੰਦਰ ਜਾਣਾ ਦੱਸ ਕੇ ਜਾਣਾ।
ਹੂੰ ਹੂੰ ਹੂੰ
ਉਹਦੀ ਮਾਤਾ ਵੀ ਬਹੁਤ ਘੈਂਟ ਸੀਗੀ, ਉਹਦੀ ਮਾਤਾ ਨੂੰ ਜਦੋਂ ਸਭ ਕੁਝ ਪਤਾ ਲੱਗਣ ਤੋਂ ਬਾਅਦ ਵੀ ਮੈਨੂੰ ਘਰੇ ਸੱਦ ਲੈਂਦੀ ਸੀ।
ਹੂੰ ਅੱਛਾ, ਮਾਤਾ ਨੂੰ ਇਹ ਗੱਲ ਦਾ ਲੜਕੀ ਦੀ ਨੂੰ ਕਨਫਰਮ ਹੋ ਗਿਆ ਸੀ ਵੀ ਲੜਕੀ ਦੀ ਕਿਤੇ ਗੱਲਬਾਤ ਹੈਗੀ ਆ।
ਹੈਗੀ ਆ। ਉਹਦਾ
ਅੱਛਾ, ਤੁਹਾਡੇ ਨਾਲ ਜਦੋਂ ਚੈਟ ਫੜੀ ਗਈ, ਤੁਹਾਡੇ ਨਾਲ ਉਹਦੀ ਮਾਤਾ ਨੇ ਫੋਨ ਤੇ ਗੱਲ ਕੀਤੀ?
ਫੋਨ 'ਤੇ ਗੱਲ ਕੀਤੀ, ਮੈਨੂੰ ਘਰੇ ਸੱਦਿਆ।
ਹੂੰ ਹੂੰ
ਮੈਨੂੰ ਐ ਪਹਿਲਾਂ ਡਰ ਵੀ ਸੀ, ਮੈਂ ਕਿਹਾ ਕਦੇ ਘਰੇ ਸੱਦ ਕੇ ਕੁੱਟਣ ਨਾ, ਠੀਕ ਆ।
ਹੂੰ
ਪਰ ਮੈਂ ਸੂਹਾਂ ਸੂਹਾਂ ਖਵਾ ਕੇ ਘਰੇ ਗਿਆ, ਫਿਰ ਵਧੀਆ ਗੱਲਬਾਤ ਕੀਤੀ, ਮੈਨੂੰ ਚਾਹ ਪਾਣੀ ਵਧੀਆ ਕੀਤੀ, ਸੇਵਾ ਵਧੀਆ ਕੀਤੀ।
ਹੂੰ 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 ਲੜਕੀ ਦੇ ਪਰਿਵਾਰ 'ਚ ਹੋਰ ਵੀ ਕੋਈ ਸੀਗਾ?
ਹੋਰ ਹੁੰਦੇ ਆ, ਦਾਦਾ ਹੁੰਦਾ ਹੁੰਦਾ, ਡੈਡੀ ਹੁੰਦਾ, ਪਰ ਉਸ ਦਿਨ ਹੈ ਨਹੀਂ ਸੀਗਾ।
ਹੂੰ ਹੂੰ ਹੁਣ ਤੁਸੀਂ ਇਹ ਗੱਲ ਇੱਕ ਹੋਰ ਇੱਥੇ ਸੋਚੋ, ਅਸਲ ਦੇ ਵਿੱਚ ਇਹ ਜ਼ਰੂਰ ਹੁੰਦਾ, ਜੇ ਮੈਂ ਅੱਜ ਇਹ ਵੀ ਗੱਲ ਕਵਾਂ ਕਿ ਜਿਹੜੇ ਵਿਆਹੇ ਰਿਸ਼ਤੇ ਟੁੱਟ ਰਹੇ ਆ, ਤਲਾਕ ਹੋ ਰਹੇ ਆ, ਕਿਤੇ ਨਾ ਕਿਤੇ ਇਹ ਰਿਲੇਸ਼ਨਸ਼ਿਪ ਅੱਗੇ ਜਾਂਦੀ ਆ। ਹੁਣ ਕਿਤੇ ਨਾ ਕਿਤੇ ਜ਼ਿਆਦਾ ਸਪੋਰਟ ਪੇਕੇ ਪਰਿਵਾਰ ਦੀ ਜਦੋਂ ਲੜਕੀ ਨੂੰ ਹੋ ਜਾਂਦੀ ਆ ਵੀ ਜੇ ਇੱਥੇ ਨਹੀਂ ਸਮਝਦੇ ਤਾਂ ਕੋਈ ਗੱਲ ਨਹੀਂ, ਆਪਾਂ ਕਿਤੇ ਹੋਰ ਰਿਸ਼ਤਾ ਕਰ ਦਿਆਂਗੇ। ਅੱਜ ਜ਼ਿਆਦਾ ਸਪੋਰਟ ਹੋਣ ਦੇ ਕਾਰਨ ਵੀ ਅੱਜ ਜਿਹੜੇ ਰਿਸ਼ਤੇ ਆ, ਤੁਸੀਂ ਅਦਾਲਤਾਂ 'ਚ ਚਲੇ ਜਾਓ, ਲੁੱਟਾਂ ਖੋਹਾਂ ਦੇ ਤੇ ਕਤਲ ਦੇ ਉਨੇ ਮਾਮਲੇ ਨਹੀਂ ਹੈ। ਸੌ ਦੇ ਵਿੱਚੋਂ ਨੱਬੇ ਮਾਮਲੇ ਤਲਾਕ ਦੇ ਆ। ਤਲਾਕ ਪਹਿਲਾਂ ਇਹ ਮੰਨਿਆ ਜਾਂਦਾ ਸੀ ਵੀ ਬੇਇੱਜ਼ਤੀ ਹੋਊਗੀ, ਪਰਿਵਾਰਾਂ ਦੀ ਇੱਜ਼ਤ ਰੁੱਲ ਜੂਗੀ, ਪਿੰਡ ਦੇ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਰਿਲੇਸ਼ਨਸ਼ਿਪ ਮੋਬਾਈਲਾਂ ਦੇ ਚੱਕਰ ਦੇ ਵਿੱਚ ਇਸ ਕਦਰ ਤੱਕ ਚਲੀ ਗਈ ਹੈ ਕਿ ਜਿਹੜਾ ਤਲਾਕ ਆ ਇਹ ਇੱਕ ਫੈਸ਼ਨ ਬਣ ਗਿਆ ਵੀ ਜੇ ਇੱਥੇ ਨਹੀਂ ਤਾਂ ਉੱਥੇ, ਉੱਥੇ ਨਹੀਂ ਤਾਂ ਉੱਥੇ। ਜਿਹੜੇ ਹਿਸਾਬ ਨਾਲ ਹਾਲਾਤ ਬਣਦੇ ਜਾ ਰਹੇ ਆ, ਇਹ ਲੱਗਦਾ ਵੀ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਜਿਹੜਾ ਵਿਆਹ ਵਾਲਾ ਸਿਸਟਮ ਆ ਇਹ ਆਪਣੇ ਆਪ ਹੀ ਖਤਮ ਹੋ ਜਾਣਾ। ਆਪਣੀ ਮਰਜ਼ੀ ਦੇ ਨਾਲ ਹੁਣ ਵੀ ਰਹਿ ਰਹੇ ਆ ਕੁੜੀਆਂ ਮੁੰਡੇ ਆਪਣੀ ਮਰਜ਼ੀ ਦੇ ਨਾਲ। ਵੇਖੋ, ਆਪਣੇ ਪਰਿਵਾਰ ਦੇ ਵਿੱਚ ਆਪਣਾ ਬੱਚਾ, ਮੁੰਡਾ ਚਾਹੇ ਕੁੜੀ ਆ, ਉਹ ਕੀ ਕਰਦੇ ਨੇ, ਕਿੱਥੇ ਆਉਂਦੇ ਜਾਂਦੇ ਨੇ, ਇਹਦਾ ਪਤਾ ਤਕਰੀਬਨ ਤਕਰੀਬਨ ਮਾਂ ਪਿਓ ਨੂੰ ਹੁੰਦਾਗਾ ਕਿ ਸਾਡਾ ਮੁੰਡਾ ਪੜ੍ਹਨ ਜਾਂਦਾ, ਸਾਡਾ ਮੁੰਡਾ ਜਿੰਮ ਜਾਂਦਾ, ਸਾਡਾ ਮੁੰਡਾ ਕੰਮ ਤੇ ਜਾਂਦਾ, ਮੁੰਡਾ ਕਿੱਥੇ ਬਹਿੰਦਾ, ਕੀ ਕਰਦਾ, ਕੀ ਖਾਂਦਾ, ਕਿਹਦੇ ਨਾਲ ਰਹਿੰਦਾ, ਇਹ ਸਾਰਾ ਪਤਾ ਮੁੰਡੇ ਦੇ ਪਰਿਵਾਰ ਨੂੰ ਵੀ ਹੁੰਦਾ। ਇਸੇ ਤਰ੍ਹਾਂ ਲੜਕੀ ਦੇ ਪਰਿਵਾਰ ਨੂੰ ਵੀ ਹੁੰਦਾ ਵੀ ਉਹ ਕਾਲਜ ਜਾਂਦੀ ਆ, ਕਿਤੇ ਪੜ੍ਹਨ ਜਾਂਦੀ ਆ, ਨਹੀਂ ਪੜ੍ਹਨ ਜਾਂਦੀ, ਆਈਲੈਟਸ ਕਰਨ ਜਾਂਦੀ ਆ, ਨਹੀਂ ਜਾਂਦੀ, ਕਿੱਥੇ ਰੁਕਦੀ ਆ, ਕੀ ਗੱਲ ਆ, ਇਹ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ। ਜਿਵੇਂ ਹੁਣ ਇਸ ਮੁੰਡੇ ਨੇ ਗੱਲ ਕਹੀ, ਇਹਦੇ ਤੇ ਬਲਾਤਕਾਰ ਦਾ ਪਰਚਾ ਪਿਆ ਹੋਇਆ, ਠੀਕ ਆ। ਕੁੜੀ ਦੇ ਨਾਲ ਇਹ ਢਾਈ ਤਿੰਨ ਸਾਲ ਰਿਲੇਸ਼ਨਸ਼ਿਪ ਦੇ ਵਿੱਚ ਰਿਹਾ, ਪਰ ਜਦੋਂ ਢਾਈ ਤਿੰਨ ਸਾਲ ਕੁੜੀ ਦੇ ਨਾਲ ਰਿਹਾ, ਕਿ ਉਦੋਂ ਕੁੜੀ ਨੂੰ ਇਹ ਪਤਾ ਨਹੀਂ ਲੱਗ ਸਕਿਆ ਵੀ ਢਾਈ ਤਿੰਨ ਸਾਲ ਮੇਰੇ ਨਾਲ ਗਲਤ ਹੁੰਦਾ ਰਿਹਾ, ਮੇਰੇ ਨਾਲ ਆ ਸਾਰਾ ਕੁਝ ਹੋ ਰਿਹਾ ਜੋ ਨਹੀਂ ਹੋਣਾ ਚਾਹੀਦਾ, ਠੀਕ ਆ। ਉਸ ਤੋਂ ਬਾਅਦ ਇਕੱਲੇ ਮੁੰਡੇ ਇਸ ਕੇਸ ਦੇ ਵਿੱਚ ਰਗੜੇ ਜਾਂਦੇ ਨੇ, ਠੀਕ ਆ। ਗਲਤੀ ਹੈਗੀ, ਆਪਾਂ ਇਹ ਗੱਲ ਨਹੀਂ ਕਹਿੰਦੇ, ਪਰ ਪਰਿਵਾਰ ਨੂੰ ਹਾਲੀ ਇਹ ਪਤਾ ਹੁੰਦਾ ਨੇ। ਮੁੰਡਾ ਕਹਿੰਦਾ ਵੀ ਉਹਦੀ ਮਾਂ ਨੇ ਸਾਡੀ ਚੈਟ ਫੜ ਲਈ, ਠੀਕ ਆ, ਅਸੀਂ ਜੋ ਮੈਸੇਜ ਕਰਦੇ ਸੀ, ਕਿ ਉਸ ਤੋਂ ਬਾਅਦ ਮਾਂ ਦਾ ਫਰਜ਼ ਨਹੀਂ ਬਣਦਾ ਸੀ ਕੁੜੀ ਨੂੰ ਕਹਿੰਦੀ ਵੀ ਅੱਜ ਤੇਰੀ ਗਲਤੀ ਹੈ, ਠੀਕ ਆ, ਇਹ ਮਾਫ ਕਰਦੀ ਆ, ਪਰ ਅੱਗੇ ਤੋਂ ਇਹ ਇਦਾਂ ਦੀ ਗਲਤੀ ਨਹੀਂ ਕਰਨੀ, ਠੀਕ ਆ। ਇਹਨੂੰ ਮੁੰਡੇ ਨੂੰ ਕਹਿੰਦੀ ਸਪੈਸ਼ਲ ਕੋਈ ਡਰਾਵਾ ਦਿੰਦੀ, ਠੀਕ ਆ, ਪਰ ਨਹੀਂ, ਉਹ ਨਹੀਂ ਹੋ ਸਕਿਆ। ਇਹ ਕਹਿੰਦਾ ਸੌਹਾਂ ਸੋਹਾਂ ਪਵਾ ਕੇ ਮੈਂ ਘਰ ਦੇ ਵਿੱਚ ਪਹੁੰਚਿਆ। ਅੱਛਾ, ਘਰੇ ਗਏ ਨਾ ਕੀ ਗੱਲਬਾਤ ਹੋਈ?
ਘਰੇ ਗੱਲਬਾਤ ਇਹ ਹੋਈ, ਉਹ ਕਹਿੰਦੀ ਕਿ ਟਾਈਮ ਪਾਸ ਤਾਂ ਨਹੀਂ ਕਰਦਾ? ਮੈਂ ਕਿਹਾ ਨਹੀਂ ਜੀ, ਵਿਆਹ ਕਰਵਾਉਂਗਾ, ਠੀਕ ਆ। ਉਸ ਤੋਂ ਬਾਅਦ ਜਦੋਂ ਮੇਰੀ ਵਿਆਹ ਦੀ ਗੱਲ ਚੱਲੀ, ਉਹਨੇ ਮੇਰੀ ਘਰਦਿਆਂ ਬਾਰੇ ਪੁੱਛਿਆ ਕੌਣ ਹੈ ਕੌਣ ਨਹੀਂ, ਘਰਦਿਆਂ ਵਿੱਚ ਕੀ ਕੀ ਕੰਮ ਕਰਦੇ ਆ, ਸਾਰਾ ਦੱਸਿਆ ਮੈਂ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਵਧੀਆ ਸਾਰਾ ਕੁਛ ਓਕੇ ਆ, ਫਿਰ ਉਸ ਤੋਂ ਬਾਅਦ ਉਹਦੀ ਮਾਂ ਨੇ ਵੀ ਮੈਨੂੰ ਕਦੇ ਰੋਕਿਆ ਨਹੀਂ। ਮੈਂ ਜਦੋਂ ਕਹਿਣਾ ਸੀਗਾ ਜੀ ਮੈਂ ਘਰੇ ਆਉਣਾ, ਕਹਿ ਦਿੰਦੀ ਸੀ ਆਸਾ ਪਾਸਾ ਦੇਖ ਕੇ, ਕਹਿੰਦੀ ਮੈਂ ਤੈਨੂੰ ਫੋਨ ਲਾਉਂਗੀ, ਉਦੋਂ ਘਰੇ ਆਈ।
ਮੈਨੂੰ ਬੁਲਾ ਲੈਂਦੇ ਸੀ, ਵਧੀਆ ਦੁੱਖ ਸੁੱਖ ਕਰਦੇ ਸੀਗੇ।
ਅੱਛਾ, ਜਦੋਂ ਮੁਲਾਕਾਤ ਹੋ ਗਈ ਫਿਰ ਉਹਦੀ ਮਾਂ ਨੂੰ ਤੂੰ ਕਹਿਤਾ, ਉਹਨੇ ਤੈਨੂੰ ਕਿਹਾ ਵੀ ਟਾਈਮ ਪਾਸ ਨਹੀਂ ਕਰਦਾ, ਵੀ ਇਹਦੇ ਨਾਲ ਵਿਆਹ ਕਰਾਏਂਗਾ, ਤੂੰ ਵਿਆਹ ਦੀ ਹਾਮੀ ਭਰੀ?
ਮੈਂ ਵਿਆਹ ਦੀ ਹਾਮੀ ਭਰੀ।
ਵੀ ਮੈਂ ਆਪਦੇ ਘਰੇ ਹੌਲੀ ਹੌਲੀ ਗੱਲ
ਘਰੇ ਹੌਲੀ ਹੌਲੀ ਗੱਲ ਕਰੂੰਗਾ। ਤੇ ਜਿਹੜੀ ਚੀਜ਼ ਮੰਗਦੀ ਸੀ ਆਪਾਂ ਪਹਿਲ ਕਰਦੇ ਸੀਗੇ, ਭਾਵੇਂ ਕਿਤੋਂ ਮਰਜ਼ੀ ਕਰਾਂ, ਭਾਵੇਂ ਧਾਰੇ ਫੜਾਂ, ਕਿਤੋਂ ਮਰਜ਼ੀ ਫੜਾਂ, ਪਰ ਉਹਦੇ ਸ਼ੌਂਕ ਪੂਰੇ ਕਰਦਾ ਸੀ ਬਈ ਮੈਂ ਸਾਰੇ।
ਢਾਈ ਤਿੰਨ ਸਾਲਾਂ ਦੇ ਵਿੱਚ ਕਿੰਨਾ ਪੈਸਾ ਖਰਚ ਕਰਤਾ ਉਹਦੇ ਤੇ, ਜਾਂ ਇਸ ਯਾਰੀ ਦੋਸਤੀ ਦੇ ਵਿੱਚ ਕੀ ਕੁਛ ਲੈ ਲੂ ਕੇ ਦਿੱਤਾ?
ਬਈ ਉਹਨੂੰ ਸੂਟ, ਆਈਫੋਨ, ਟੈਡੀ, ਠੀਕ ਹੈ, ਘਰਦਿਆਂ ਨੂੰ ਵੀ, ਉਹਦੀ ਮੰਮੀ ਨੂੰ ਵੀ ਸੂਟ ਦਵਾਇਆ ਸੀਗਾ, ਠੀਕ ਹੈ। ਬਾਕੀ ਘਰ ਦੇ ਖਰਚੇ ਖੁਰਚੇ ਕਈ ਵਾਰ ਕਹਿ ਦਿੰਦੇ ਸੀ ਮੇਰੇ ਕੋਲ ਹੈ ਨਹੀਂ ਜੇਬ 'ਚ ਪੈਸੇ, ਤੇ ਉਹ ਵੀ ਮੈਂ ਸੈਂਡ ਕਰਦਾ ਹੁੰਦਾ ਸੀ। ਮਤਲਬ ਤਕਰੀਬਨ ਮੈਂ ਬਹੁਤ ਪੈਸੇ ਖਵਾਏ ਆ ਬਾਈ ਢਾਈ ਤਿੰਨ ਸਾਲਾਂ ਦੇ ਵਿੱਚ, ਮੈਂ ਆਪ ਨੰਗ ਹੋ ਗਿਆ ਜਿਹਨੇ ਉਹਨੂੰ ਖਵਾਤੇ।
ਜੀ।
ਹਾਂਜੀ।
ਵੇਖੋ, ਇਹ ਕਹਿੰਦਾ ਮੈਂ ਪੂਰੇ ਪੈਸਾ ਟਕਾ ਸਾਰਾ ਕੁਝ ਉਹਨੂੰ ਲੈ ਦੇ ਕੇ ਦਿੰਦਾ ਰਿਹਾ। ਅੱਛਾ, ਜਦੋਂ ਅ, ਲੜਕੀ ਪੜ੍ਹਦੀ ਸੀਗੀ?
ਜਦੋਂ ਪੜ੍ਹਦੀ ਸੀ ਉਹਦੀ ਕਿਤਾਬਾਂ ਤੱਕ ਵੀ ਮੈਂ ਲੈ ਕੇ ਦਿੰਦਾ ਰਹਿੰਦਾ।
ਹੂੰ ਅੱਛਾ, ਉਹਦੀ ਮਦਰ ਨੂੰ ਪਤਾ ਲੱਗ ਗਿਆ ਸਾਰਾ ਤੂੰ ਜਿਹੜਾ ਸ਼ੂਟ ਕੱਪਾ ਹੋਰ।
ਠੀਕ ਹੈ ਜੀ।
ਅੱਛਾ, ਇੱਕ ਹੋਰ ਵੀ ਆਸ਼ਕਾਂ 'ਚ ਵੱਡੀ ਗੱਲ ਹੁੰਦੀ ਹੈ, ਮੁੰਦੀ, ਛੱਲਾ, ਚਾਂਦੀ ਦੀਆਂ ਝਾਂਜਰਾਂ ਵੀ ਹੋਈਆਂ?
ਝਾਂਜਰਾਂ ਵੀ ਦੋ ਵਾਰੀ ਦਿੱਤੀਆਂ ਚਾਂਦੀ ਦੀਆਂ।
ਹੂੰ
ਇੱਕ ਵਾਰੀ ਉਹਨੇ ਬਰਥਡੇ ਤੇ, ਤੇ ਦੂਜੀ ਵਾਰ ਸਾਡਾ ਜਦੋਂ ਮਤਲਬ ਸਾਲ ਪੂਰਾ ਹੋ ਗਿਆ ਸੀ ਉਹ ਦਿੱਤਾ ਸੀ, ਐਨਵਰਸਰੀ ਕਹਿੰਦੇ ਜਿਹਨੂੰ।
ਅੱਛਾ।
ਉਦੋਂ ਦਿੱਤੀਆਂ।
ਤੁਸੀਂ ਵੇਖੋ, ਅੱਜ ਕੱਲ ਅਨਮੈਰਿਡ ਤੇ ਲੁਕਵੇਂ ਛੁਕਵੇਂ ਰਿਸ਼ਤਿਆਂ ਦੇ ਵਿੱਚ ਐਨਵਰਸਰੀਆਂ ਮਨਾਈਆਂ ਜਾਂਦੀਆਂ, ਜਨਮ ਦਿਨ ਮਨਾਏ ਜਾਂਦੇ ਆ। ਅੱਜ ਤਾਂ ਇਹਨੇ ਕੇਕ ਕੱਟੇ ਜਾਂਦੇ ਆ। ਮੈਂ ਕਹਿੰਦਾ ਜਿਹਦਾ ਵਿਆਹ ਰੀਜਨਲ ਹੋਇਆ, ਜਿਹੜਾ ਜਨਮ ਦਿਨ ਕਿਸੇ ਦਾ ਹੋਇਆ, ਠੀਕ ਆ, ਤੇ ਰੀਜਨਲ ਜਨਮ ਦਿਨਾਂ ਤੇ ਨਹੀਂ ਕੇਕ ਕੱਟੇ ਜਾਂਦੇ, ਨਾ ਕਿਸੇ ਦੀ ਰੀਜਨਲ ਐਨਵਰਸਰੀ ਤੇ ਕੇਕ ਕੱਟੇ ਜਾਂਦੇ। ਜਿੱਥੇ ਯਾਰੀਆਂ ਮੁਹੱਬਤਾਂ ਲੋਕ ਛਿਪਣ ਵਾਲੀਆਂ, ਉੱਥੇ ਸਾਰਾ ਕੁਛ ਹੀ ਕੁਛ ਹੀ ਇਦਾਂ ਇਦਾਂ ਦਾ ਹੁੰਦਾ। ਅਮ, ਉਹਦੀ ਮਦਰ ਨੂੰ ਪਤਾ ਲੱਗ ਗਿਆ ਵੀ ਤੁਹਾਡਾ ਰਿਲੇਸ਼ਨਸ਼ਿਪ ਆ, ਹਨਾ? ਉਸ ਤੋਂ ਬਾਅਦ ਉਹਦਾ ਪਰਿਵਾਰ ਦੇ ਵਿੱਚ ਦਾਦਾ, ਉਹਦਾ ਪਿਓ, ਉਹਦਾ ਬ੍ਰਦਰ, ਕਦੇ ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਿਆ?
ਉਹ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਹੀ ਗੱਲ ਇੱਕ ਵਾਰੀ ਦੀ ਗੱਲ ਸੀ, ਮੈਂ ਨਾ ਮਿਲਣਾ ਸੀਗਾ, ਕਾਫੀ ਟਾਈਮ ਹੋ ਗਿਆ ਸੀ ਮਿਲਿਆ ਨਹੀਂ ਸੀਗਾ, ਤੇ ਉਹਨੀ ਮੈਂ ਮਾਤਾ ਨੂੰ ਫੋਨ ਕਰਤਾ ਵੀ ਮੈਂ ਅੱਜ ਮਿਲਣਾ, ਕਾਫੀ ਟਾਈਮ ਮਿਲਿਆ ਨਹੀਂ ਸੀਗਾ। ਤੇ ਉਹਦੀ ਮੰਮੀ ਕਹਿੰਦੀ ਚੱਲ ਆ ਜਾ ਪੁੱਤ, ਮਾੜਾ ਜਿਹਾ ਆਈ ਧਿਆਨ ਨਾਲ ਆਸਾ ਪਾਸਾ ਦੇਖ ਕੇ। ਮੈਂ ਕਿਹਾ ਠੀਕ ਹੈ ਜੀ।
ਅੱਛਾ, ਉਹਦੀ ਮਦਰ ਕਹਿੰਦੀ ਕੁੜੀ ਦੀ?
ਹਾਂ, ਕੁੜੀ ਦੀ ਮਦਰ, ਉਹ ਮੇਰੇ ਨਾਲ ਪੂਰੀ ਗੱਲਬਾਤ ਸੀ ਵਧੀਆ ਹੁੰਦੀ ਵੀ।
ਦੇਖੋ। ਉਹਨਾਂ ਨੇ ਇਹ ਸੀ ਵੀ ਵਿਆਹ ਉੱਥੇ ਹੀ ਕਰਨਾ।
ਹਾਂਜੀ, ਉਹਨਾਂ ਨੂੰ ਇਹ ਸੀਗਾ। ਤੇ ਉਸ ਤੋਂ ਬਾਅਦ ਮੈਂ ਫਿਰ ਲਿਆਜੀ ਨੂੰ ਫੋਨ ਲਾਇਆ ਕਿ ਅੱਜ ਨਾ ਮੈਂ ਉੱਧਰ ਜਾਣਾ, ਮਾੜਾ ਜਿਹਾ ਮੈਨੂੰ ਛੱਡ ਕੇ ਤੇ ਲੈ ਕੇ ਆਉਣ ਦੀ ਜ਼ਿੰਮੇਵਾਰੀ ਤੇਰੀ ਆ। ਤੇ ਮੈਂ ਇਹ ਗੱਲ ਕਹਿ ਵੀ ਮੰਮੀ ਮੈਂ ਪਾਰਟੀ 'ਚ ਚੱਲਿਆ, ਠੀਕ ਆ, ਘਰੇ ਇਹ ਗੱਲ ਕਿਹਾ, ਫਿਰ ਉਹ ਬਹਾਨੇ ਸਾਰ ਨਾਲ। ਤੇ ਫਿਰ ਮੈਂ ਗਿਆ ਬਈ ਉੱਥੇ, ਤੇ ਆਸਾ ਪਾਸਾ ਦੇਖ ਕੇ ਲਿਆਜੀ ਨੂੰ ਫੋਨ ਲਾਤਾ ਵੀ ਆ ਜਾ ਅੱਜ ਸ਼ਿਕਾਰ ਤੇ ਜਾਣਾ।
ਹੂੰ
ਤੇ ਉਹਨੇ ਮੇਰੇ ਨਾਲ ਪੂਰਾ ਸਾਥ ਦਿੰਦਾ ਸੀਗਾ, ਹੁਣ ਤਾਂ ਬਾਹਰ ਜਾ ਵੜਿਆ। ਤੇ ਆਸਾ ਪਾਸਾ ਦੇਖ ਕੇ ਅਸੀਂ ਵੜ ਕੇ, ਠੀਕ ਆ, ਉਹ ਮੈਨੂੰ ਛੱਡ ਕੇ ਜਾ ਵੜਿਆ। ਤੇ ਪਹਿਲਾਂ ਮੈਂ ਜਦੋਂ ਗਿਆ, ਅਗਲੀ ਨੇ ਸੇਵਾ ਪਾਣੀ ਫੁੱਲ ਕੀਤੀ ਮੇਰੀ, ਠੀਕ ਆ। ਜਾਂਦੇ ਨੂੰ ਪਹਿਲਾਂ ਪਾਣੀ ਪਿਆਇਆ ਮੈਨੂੰ, ਠੀਕ ਆ, ਫਿਰ ਪਾਣੀ ਪਿਆ ਕੇ ਛੱਤ ਚੜ੍ਹਾਤਾ, ਠੀਕ ਹੈ।
ਹੂੰ
ਛੱਤ ਚੜ੍ਹਾ ਕੇ ਫਿਰ ਮੈਨੂੰ ਆਸਾ ਪਾਸਾ ਦੇਖ ਕੇ ਮੇਰੇ ਵਾਸਤੇ ਦੁੱਧ ਗਰਮ ਕਰਕੇ ਲਈ, ਬਦਾਮ ਨਾਲ ਬਿਸਕੁਟ, ਠੀਕ ਆ, ਲੈ ਕੇ ਆਈ, ਮੈਂ ਖਾਧਾ ਪੀਤਾ। ਤੇ।
ਉਹਦੀ ਮੰਮੀ ਥੱਲੇ ਸੀ, ਕੁੜੀ ਸੀ ਉੱਪਰ, ਤੇ ਮੈਂ ਫਿਰ ਮਿਲਿਆ ਮੁਲਿਆ ਮਾੜਾ ਮੋਟਾ, ਗੱਲਬਾਤ ਕੀਤੀ, ਦੁੱਖ ਸੁੱਖ ਜੇ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਥੋੜ੍ਹਾ ਟਾਈਮ ਹੋ ਗਿਆ, ਉਹਦਾ ਦਾਦਾ ਆ ਗਿਆ।
ਹੂੰ।
ਡਰ ਤਾਂ ਲੱਗਦਾ ਹੀ ਆ, ਪਹਿਲੀ ਵਾਰ ਘਰੇ ਗਿਆ ਸੀਗਾ ਕਿਸੇ ਦੇ।
ਨਹੀਂ, ਦਾਦਾ ਜਦੋਂ ਤੂੰ ਪਹਿਲਾਂ ਜਾਂਦਾ ਸੀ ਉਦੋਂ ਦਾਦਾ ਘਰੇ ਨਹੀਂ ਹੁੰਦਾ ਸੀ?
ਉਹਦਾ ਦਾਦਾ ਘਰੇ ਨਹੀਂ ਹੁੰਦਾ ਸੀਗਾ।
ਕਾਰਨ ਘਰੇ ਵੀ ਕਿਤੇ ਬਾਹਰ ਰਹਿੰਦਾ ਸੀ?
ਉਹ ਉਹ ਭਰਾ ਕੋਲ ਰਹਿੰਦਾ ਸੀ ਨਾ, ਦੱਸਿਆ ਸੀ ਛੇ ਮਹੀਨੇ ਉੱਧਰ ਰਹਿੰਦਾ, ਛੇ ਮਹੀਨੇ ਇੱਧਰ ਰਹਿੰਦਾ ਸੀਗਾ।
ਅੱਛਾ, ਲੜਕੀ ਦੇ ਜਿਹੜਾ ਫਾਦਰ ਸੀ ਉਹ ਦੋ ਭਰਾ ਸੀ?
ਹਾਂ, ਦੋ ਭਰਾ ਸੀ, ਉਹ ਇੱਕ ਇੱਧਰ ਰਹਿੰਦਾ ਸੀ, ਇੱਕ ਛੇ ਮਹੀਨੇ ਇੱਧਰ ਰਹਿੰਦਾ, ਛੇ ਮਹੀਨੇ ਉੱਧਰ ਰਹਿੰਦਾ ਸੀ।
ਲਓ ਜੀ, ਵੇਖੋ ਤੁਸੀਂ ਇਹ ਵੀ ਸੀ ਕਿ ਜਿਵੇਂ ਲੜਕੀ ਦੀ ਮਾਂ ਨੂੰ ਇਹ ਸਾਰਾ ਪਤਾ ਸੀ। ਅੱਛਾ, ਲੜਕੀ ਦਾ ਫਾਦਰ ਕਿਤੇ ਘਰੇ ਕੰਮ ਕਰਦਾ ਸੀ ਖੇਤੀ ਦਾ ਜਾਂ ਬਾਹਰ ਸੀ ਕਿਤੇ?
ਬਾਹਰ ਸੀ, ਬਾਹਰ ਕਰਦਾ ਹੁੰਦਾ ਸੀ, ਬਾਹਰ ਕਰਮ।
ਬਾਹਰ ਕੰਮ ਕਰਦਾ ਸੀ। ਵੇਖੋ, ਲੜਕੀ ਦਾ ਫਾਦਰ ਕਿਤੇ ਬਾਹਰ ਕੰਮ ਕਰਦਾ ਸੀ, ਜਿਹੜਾ ਦਾਦਾ ਸੀ ਲੜਕੀ ਦਾ ਉਹ ਦੋ ਭਰਾ ਸੀਗੇ ਸਕੇ, ਜ਼ਮੀਨ ਦਾ ਜਿਹੜਾ ਲੈਣ ਦੇਣ ਕਰਕੇ ਸੀ ਵੀ ਅੱਜ ਆਪਾਂ ਵੇਖਦੇ ਹਾਂ ਜਿਹੜੇ ਸਿਆਣੇ ਬਜ਼ੁਰਗ ਹੁੰਦੇ ਆ ਘਰ ਦੇ ਵਿੱਚ, ਉਹਨਾਂ ਦੇ ਦੋ ਬੱਚੇ ਆ ਤੇ ਹੁੰਦੇ ਵੀ ਭਾਈ ਮਹੀਨਾ ਤੂੰ ਰੋਟੀ ਦੇਈਂ ਦਾਦੇ ਨੂੰ, ਦੋ ਮਹੀਨੇ ਮੈਂ ਦੇ ਦੂੰ, ਮਹੀਨਾ ਤੂੰ ਦੇ ਦੀ, ਉਹ ਚੀਜ਼ਾਂ ਚੱਲਦੀਆਂ ਰਹੀਆਂ, ਠੀਕ ਆ। ਅੱਛਾ, ਦਾਦਾ ਅਹ, ਜਿਸ ਦਿਨ ਤੂੰ ਗਿਆ ਉਹਦੇ ਫਿਰ ਘਰੇ ਆ ਗਿਆ?
ਦਾਦਾ ਉਦਣ- ਉਸ ਦਿਨ ਘਰੇ ਸੀਗਾ, ਪਰ ਮੇਰਾ ਚਿੱਤ ਸੀ ਮਿਲਣ ਦਾ, ਮਿਲਣਾ ਹੀ ਮਿਲਣਾ, ਗਰਾਰੀ ਉਡਾਈ ਸੀ ਵੀ ਮੈਂ ਮਿਲਣਾ ਹੀ ਆ।
ਹੂੰ।
ਤੇ ਫਿਰ ਕਹਿੰਦੀ ਆ ਜਾ, ਫਿਰ ਆਸਾ ਪਾਸਾ ਦੇਖ ਕੇ ਜਦੋਂ ਮੈਂ ਵੜ ਗਿਆ ਉੱਪਰ ਜਾ ਵੜਿਆ, ਖਾਣ ਪੀਣ ਕੀਤਾ, ਠੀਕ ਆ। ਉਸ ਤੋਂ ਬਾਅਦ ਜਦੋਂ ਮੈਂ ਨਿਕਲਣਾ ਸੀਗਾ ਤੇ ਦਾਦੇ ਦੇ ਕਿਤੇ ਪੈਗ ਪੁੱਗ ਲੱਗੇ ਹੋਣੇ ਆ, ਤੈਨੂੰ ਪਤਾ ਕਈ ਵਾਰ ਪੈਗ ਲੈਣ ਨੂੰ ਨੀਂਦ ਆ ਵੀ ਜਾਂਦੀ ਹੈ ਤੇ ਕਈਆਂ ਨੂੰ ਆਉਂਦੀ ਵੀ ਨਹੀਂ, ਖਰਾਟੀ ਮਾਰਦੇ ਆ ਕਈ ਤਾਂ, ਕਈ ਫਿਰ ਤੁਰੇ ਫਿਰਦੇ ਰਹਿੰਦੇ ਆ, ਲਲਕਾਰੀ ਮਾਰਦੇ ਰਹਿੰਦੇ ਆ।
ਹੂੰ। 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 ਹੂੰ।
ਉਹਦਾ ਦਾਦਾ ਲਲਕਾਰਿਆਂ ਵਾਲਾ ਸੀਗਾ।
ਹੂੰ।
ਤੇ ਹੁਣ ਮੈਂ ਨਿਕਲਣਾ ਸੀ ਘਰੇ, ਤਾਂ ਇਹ ਗੱਲ ਕਿ ਕਈਆਂ ਪਾਰਟੀ ਤੇ ਆ, ਮੈਂ ਦਸ ਗਿਆਰਾਂ ਵਜੇ ਆ ਜਾਊਂਗਾ।
ਹੂੰ।
ਤੇ ਹੁਣ ਘਰੋਂ ਵੀ ਫੋਨ ਆਈ ਜਾਂਦੇ ਸੀਗੇ ਤੇ ਬਾਹਰ ਵੀ ਜਾਣਾ ਸੀ, ਡਰ ਵੀ ਲੱਗੇ, ਠੀਕ ਆ।
ਹੂੰ।
ਮੈਂ ਫੋਨ ਲਾਇਆ ਲਿਆਜੀ ਨੂੰ ਵੀ ਆਇਆ ਮੈਨੂੰ ਲੈ ਕੇ ਜਾ, ਪਹਿਲਾਂ ਤਾਂ ਆਸਾ ਪਾਸਾ ਦੇਖ ਗਲੀ 'ਚ ਕੋਈ ਹੈ ਤਾਂ ਨਹੀਂ, ਤੇ ਉਹ ਕਹਿੰਦਾ ਹੈ ਨਹੀਂ, ਤੇ ਟੱਪਿਆ ਤੇ ਉਹਨਾਂ ਘਰੇ ਰੱਖਿਆ ਹੋਇਆ ਸੀ ਕਤੀੜ ਪਿਸਤਾ, ਪਿਸਤਾ ਭੌਂ ਭੌਂ ਕਰਦਾ ਸੀਗਾ।
ਹੂੰ। ਹੂੰ।
ਤੇ ਫਿਰ ਉਹਦੀ ਮੰਮੀ ਨੇ ਫੜਿਆ ਮੂੰਹ ਉਹਦਾ ਪਿਸਤੇ ਕੁੱਤੇ ਦਾ ਮੂੰਹ ਫੜਿਆ।
ਕੁੜੀ ਦੀ ਮਾਂ ਨੇ ਕੁੱਤੇ ਦਾ ਮੂੰਹ ਫੜਿਆ। ਦੇਖੋ, ਕਲਯੁਗ ਪੂਰੇ ਜ਼ੋਰਾਂ ਤੇ ਆ। ਜਿੱਥੇ ਇਹ ਮੁੰਡਾ ਆਪਦੀ ਸਹੇਲੀ ਨੂੰ ਮਿਲਣ ਜਾਂਦਾ ਸੀ ਤੇ ਉਸ ਸਹੇਲੀ ਦੀ ਮਾਂ ਨੂੰ ਪਤਾ ਸੀ ਵੀ ਮੇਰੀ ਕੁੜੀ ਇਹ ਮੁੰਡੇ ਨਾਲ ਸੈਟਿੰਗ ਆ, ਕੁੱਤੇ ਦਾ ਮੂੰਹ ਫੜਿਆ ਵੀ ਕੁੱਤਾ ਨਾ ਭੌਂਕੇ। ਕੁੜੀ ਦਾ ਤੇ ਇਹ ਮੁੰਡੇ ਦਾ ਮੂੰਹ ਨਹੀਂ ਫੜਿਆ ਵੀ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਠੀਕ ਆ। ਕੁੱਤੇ ਦਾ ਮੂੰਹ ਫੜਿਆ ਫਿਰ।
ਕੁੱਤੇ ਦਾ ਮੂੰਹ ਫੜਿਆ। ਮੇਰੇ ਫਿਰ ਜਿਹੜੇ ਬੂਟ ਸੀ ਮੈਂ ਹੱਥ 'ਚ ਰੱਖੇ ਵੀ ਕਿਤੇ ਖੜਕਾ ਨਾ ਹੋ ਜੇ, ਉਹਦੇ ਦਾਦੇ ਨੂੰ ਪਤਾ ਨਾ ਲੱਗ ਜੇ।
ਹੂੰ। ਹੂੰ। ਹੂੰ।
ਫਿਰ ਆਸਾ ਪਾਸਾ ਦੇਖ ਕੇ ਕੁੜੀ ਨੇ ਮੈਨੂੰ ਗੇਟ ਖੋਲ੍ਹਿਆ, ਠੀਕ ਹੈ।
ਹੂੰ।
ਇੱਕ ਉਹਦੀ ਮਾਂ ਅੱਗੇ ਖੜ੍ਹੀ, ਉਹਦੀ ਕੁੜੀ ਪਿੱਛੇ ਖੜ੍ਹੀ, ਮੈਂ ਵਿਚਾਲੇ ਵਿਚਾਲੇ ਉਹਦਾ ਦਾਦਾ। ਫਿਰ ਆਸਾ ਪਾਸਾ ਦੇਖ ਕੇ ਲੰਘਾ ਤਾ। ਫਿਰ ਬਾਅਦ 'ਚ ਐਂਡ 'ਤੇ ਜੱਫੀ ਜਿਹੀ ਪਾ ਕੇ ਫਿਰ ਉਹਦੀ ਮਾਂ ਨੂੰ ਵੀ ਮੈਂ ਫੇਰ ਆਇਆ।
ਮਾਂ ਨੂੰ ਵੀ ਜੱਫੀ ਪਾ ਕੇ ਆਇਆ?
ਹਾਂ, ਪਿਆਰ ਹੀ ਬਾਹਲਾ ਸੀ ਸਾਡੇ ਜੀ।
ਦੇਖੋ ਯਾਰ ਤੁਸੀਂ ਰਿਸ਼ਤੇ ਤਾਰ-ਤਾਰ ਕਿਵੇਂ ਹੁੰਦੇ ਆ, ਕਲਯੁਗ ਪੂਰੇ ਜ਼ੋਰਾਂ ਤੇ ਆ। ਤੁਸੀਂ ਇਹ ਚੀਜ਼ ਸੋਚੋ ਵੀ ਜਿੱਥੇ ਇਹ ਗੱਲ ਦੱਸ ਰਿਹਾ ਮੁੰਡਾ ਵੀ ਇਦਾਂ ਕਰਕੇ ਹੁਣ ਇਹ ਇਹਦੇ ਤੇ ਕੇਸ ਆ ਬਲਾਤਕਾਰ ਦਾ, ਠੀਕ ਆ, ਆਇਆ। ਪਰ ਅੱਜ ਤੁਸੀਂ ਇਹ ਚੀਜ਼ਾਂ ਵੇਖੋ ਖੁੱਲ ਕੇ ਕਲੀਅਰ ਕਰ ਰਿਹਾ ਵੀ ਅਸਲ ਦੇ ਵਿੱਚ ਉਸ ਅ, ਮੁੰ- ਅ, ਮ- ਲੜਕੀ ਦੀ ਮਦਰ ਨੂੰ ਵੀ ਸਾਰਾ ਪਤਾ ਸੀ। ਤਕਰੀਬਨ ਇਹ ਰਿਸ਼ਤਿਆਂ ਦੇ ਵਿੱਚ ਹੁੰਦਾ, ਪਰਿਵਾਰ ਦੇ ਵਿੱਚ ਕੌਣ ਕੀ ਕਰਦਾ, ਕਿਉਂਕਿ ਆਮ ਹੀ ਇਹ ਗੱਲ ਕਹਿੰਦੇ ਹੁੰਦੇ ਆ ਵੀ ਬੰਦੇ ਦੇ ਤਿੰਨ ਚਿਹਰੇ ਹੁੰਦੇ ਆ, ਇੱਕ ਤਾਂ ਉਹ ਜਿਹੜਾ ਲੋਕਾਂ ਸਾਹਮਣੇ ਆ, ਦੂਜਾ ਉਹ ਜਿਹੜਾ ਪਰਿਵਾਰ ਦੇ ਸਾਹਮਣੇ, ਪਰਿਵਾਰ ਨੂੰ ਕੁਝ ਬੰਦੇ ਦਾ ਆਪਦੇ ਦਾ ਪਤਾ ਹੁੰਦਾ ਗਲਤੀਆਂ ਫਲਤੀਆਂ ਦਾ, ਠੀਕ ਆ, ਝੂਠ ਤੂਫਾਨਾਂ ਦਾ, ਤੇ ਇੱਕ ਚਿਹਰਾ ਉਹ ਹੁੰਦਾ ਜਿਹੜਾ ਸਿਰਫ ਬੰਦੇ ਨੂੰ ਸਿਰਫ ਆਪਣੇ ਆਪ ਦਾ ਪਤਾ ਹੁੰਦਾ ਵੀ ਮੈਂ ਅੰਦਰੋਂ ਕੀ ਆ, ਨਾ ਉਹਦਾ ਦੁਨੀਆ ਨੂੰ ਪਤਾ ਹੁੰਦਾ, ਨਾ ਉਹਦਾ ਪਰਿਵਾਰ ਨੂੰ ਪਤਾ ਹੁੰਦਾ, ਠੀਕ ਆ। ਪਰ ਵੇਖੋ ਅੱਜ ਇਹ ਭਾਗੀਦਾਰ ਆ ਜਿਹੜੀ ਗੱਲ ਵਿੱਚ ਹੋਈ ਆ ਵੀ ਮਦਰ।
ਮਦਰ ਨੂੰ ਪਤਾ ਹੋਣਾ। ਅੱਛਾ, ਉਸ ਤੋਂ ਬਾਅਦ ਫਿਰ ਜਦੋਂ ਤੁਹਾਡੀ ਇਹ ਗੱਲ ਸਰਕਲ ਚੱਲਦਾ ਰਿਹਾ, ਠੀਕ ਆ, ਕਿ ਨਾਲ ਨਾਲ ਤੂੰ ਕੋਈ ਆਪਦਾ ਕੰਮਕਾਰ ਕਰਦਾ ਸੀ?
ਕੰਮ ਕਰਦਾ ਸੀਗਾ ਜੀ ਮੈਂ ਨਾਲ ਨਾਲ।
ਫਿਰ ਉਹਦਾ ਖਰਚਾ ਕਿਵੇਂ ਚੱਕਦਾ ਸੀ, ਘਰੇ ਖਰਚਾ ਕਿਵੇਂ ਦੱਸਦਾ ਸੀ?
ਘਰੇ ਤਾਂ ਮੈਂ ਘਰੇ ਤਾਂ ਇਹ ਗੱਲ ਕਹਿ ਰਿਹਾ ਸੀ ਮੈਂ ਕੰਮ ਸਿੱਖਦਾ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਸੀ ਨਾ ਕੰਮ ਤੋਂ ਪੈਸੇ ਵੀ ਲੈਂਦਾ। ਘਰੇ ਤਾਂ ਇਹ ਗਿਆ ਮੈਂ ਕੰਮ ਸਿੱਖੀ ਜਾਂਦਾ ਹਲੇ, ਤੇ ਹਲੇ ਮੈਂ ਉੱਥੋਂ ਪੈਸੇ ਨਹੀਂ ਲੈਂਦਾ, ਪਰ ਪੈਸੇ ਲੈਂਦਾ ਸੀਗਾ, ਜਿਹੜੇ ਪੈਸੇ ਲੈਂਦਾ ਸੀਗਾ ਉਹਨੇ ਖਵਾਉਂਦਾ ਸੀਗਾ ਜੀ। ਹੈਂ, ਇੱਕ ਦਿਨ ਮੇਰੇ ਤੋਂ ਮੈਂ ਲਿਹਾਜੀ ਦੀ ਗੱਡੀ ਲੈ ਗਿਆ ਸੀ ਮੰਗ ਕੇ, ਤੇ ਉਹਦੇ ਰਸਤੇ 'ਚ ਗੱਡੀ ਠੁੱਕ ਗਈ ਮੇਰੇ ਤੋਂ। ਤੇ ਹੁਣ ਮੈਂ ਇਹ ਗੱਲ ਘਰੇ ਵੀ ਨਹੀਂ ਕਹਿ ਸਕਦਾ ਸੀ ਮੇਰੇ ਤੋਂ ਗੱਡੀ ਠੁੱਕ ਗਈ, ਘਰਦਿਆਂ ਨੇ ਮੈਨੂੰ ਗਾਲਾਂ ਕੱਢਣੀਆਂ ਸੀ। ਦੁਕਾਨ 'ਤੇ ਵੀ ਨਹੀਂ ਇਹ ਗੱਲ ਕਹਿ ਸਕਦਾ ਸੀਗਾ ਵੀ ਗੱਡੀ ਠੁੱਕ ਗਈ ਮੇਰੇ ਤੋਂ। ਤੇ ਫਿਰ ਮੈਂ ਫਸ ਗਿਆ ਬਈ ਉਦੋਂ, ਮੇਰੇ ਕੋਲ ਪੈਸੇ ਜੇਬ 'ਚ ਇੱਕ ਨਾ, ਕਿਉਂਕਿ ਮੈਂ ਕਮਾਉਂਦਾ ਸੀ ਉਹਨੂੰ ਖਵਾ ਖਵੂ ਦਿੰਦਾ ਸੀਗਾ, ਆਪ ਥੋੜ੍ਹੇ ਮੋਟੇ ਕਰ ਲੈਂਦਾ ਸੀਗਾ। ਫਿਰ ਉਹਦੀ ਮਾਂ ਨੂੰ ਮੈਂ ਫੋਨ ਲਾਇਆ ਕਿ ਐਂ ਕਰਕੇ ਗੱਲ ਹੋ ਗਈ, ਮੇਰੇ ਤੋਂ ਗੱਡੀ ਠੁੱਕ ਗਈ ਅਤੇ ਮੈਨੂੰ ਪੈਸਿਆਂ ਦੀ ਲੋੜ ਆ। ਫਿਰ ਉਹਦੀ ਮਾਂ ਜਾਂ ਮਾਂ ਨੇ ਸੀ ਨਾ ਜਿਹੜੀ, ਉਹਨੇ ਸੱਤ ਹਜ਼ਾਰ ਰੁਪਇਆ ਪਾਇਆ ਮੈਨੂੰ ਗੱਡੀ ਦਾ।
ਹੂੰ।
ਅਤੇ ਉਹਦੀ ਮਾਂ ਵੀ ਮੇਰੇ ਨਾਲ ਦਲੇਰ ਸੀ ਪੂਰੀ, ਐਂ ਸਾਥ ਦਿੰਦੀ ਸੀ ਮਤਲਬ, ਕਿਉਂਕਿ ਉਹਨੇ ਮੇਰਾ ਸਾਥ ਤਾਂ ਦਿੱਤਾ ਕਿਉਂਕਿ ਉਹਦਾ ਮੈਂ ਵੀ ਸਾਥ ਨਿਭਾਇਆ ਵੀ ਵਾਧੂ ਵਾਰੀ। ਉਹਦੀ ਮਾਂ ਦੀ ਕਈ ਵਾਰ ਮਸ਼ੀਨ ਮਸ਼ੂਨ ਹੋ ਗਈ ਸੀ ਖਰਾਬ, ਵਾਸ਼ਿੰਗ ਮਸ਼ੀਨ, ਉਹ ਮੈਂ ਰਿਪੇਅਰ ਰਿਪੂਰ ਕਰਾਈ, ਆਰ ਓ ਰਿਪੇਅਰ ਕਰਾਇਆ ਦੋ ਵਾਰੀ, ਠੀਕ ਆ।
ਤੈਨੂੰ ਨੀ ਲੱਗਿਆ ਵੀ ਜੇ ਇੰਨਾ ਕਰ ਘਰੇ ਆਪਦੇ ਮਾਂ ਪਿਓ ਲਈ ਕਰਦਾ, ਜਿਵੇਂ ਵਾਸ਼ਿੰਗ ਮਸ਼ੀਨਾਂ ਆਹ ਚੀਜ਼ਾਂ ਪੈਸੇ ਟਕੇ ਦਿੰਦਾ, ਤੇ ਤੂੰ ਅੱਜ ਕਿਸੇ ਮਕਾਮ ਤੇ ਹੁੰਦਾ, ਜੇਲ੍ਹ 'ਚ ਨਾ ਹੁੰਦਾ?
ਇਹ ਆਹੀ ਤਾਂ ਸਾਰਿਆਂ ਨਾਲੋਂ ਵੱਡੀ ਗਲਤੀ ਸੀ ਨਾ, ਪਿਆਰ 'ਚ ਬੰਦਾ ਅੰਨਾ ਹੋ ਜਾਂਦਾ, ਮੈਂ ਬਾਹਲਾ ਹੀ ਅੰਨਾ ਹੋ ਗਿਆ ਸੀ।
ਹੂੰ।
ਅਤੇ ਆਹ ਅੰਨੇ ਦਾ ਕਸੂਰ ਆ, ਵੇਖ ਲਓ ਤੁਹਾਡੇ ਅੱਗੇ ਥਾਣੇ 'ਚ ਮੇਰੇ ਮਾਂ ਪਿਓ ਮੇਰੇ ਪਛਤਾਵਾ ਬਹੁਤ ਹੀ, ਮੇਰੇ ਮਾਂ ਪਿਓ ਮੇਰੇ ਕੋਲੇ ਆਉਂਦੇ, ਹੋਰ ਆਉਂਦਾ ਹੀ ਨਹੀਂ ਕੋਈ ਯਾਰ ਦੋਸਤ ਨਹੀਂ।
ਪਛਤਾਵਾ ਹੁੰਦਾ ਇਹ ਗਲਤੀ ਦੇਖੋ, ਇਹ ਇਹ ਹਕੀਕਤ ਆ, ਮਾੜੇ ਟਾਈਮ ਦੇ ਵਿੱਚ ਯਾਰ ਬੇਲੀ ਮਿੱਤਰ ਸਹੇਲੀਆਂ ਸਹੂਲੀਆਂ ਜਿਹੜੀਆਂ ਨੂੰ ਮਿਲਦੇ ਕਰਦੇ ਗ- ਗੱਲਾਂ ਬਾਤਾਂ ਇਹ ਇਸ਼ਕ ਮੁਹੱਬਤ ਵਾਲੀਆਂ ਹੁੰਦੀਆਂ, ਇਹ ਮਤਲਬ ਲਈ ਹੁੰਦੀਆਂ। ਸਿਰਫ ਤੇ ਸਿਰਫ ਚੀਜ਼ ਲੈਣੀ, ਪੈਸਾ ਇਕੱਠਾ ਕਰਨਾ, ਆਹ ਕੁਛ ਕਰਨਾ, ਇਸ ਤੋਂ ਇਲਾਵਾ ਕੁਛ ਵੀ ਨਹੀਂ ਹੁੰਦਾ ਹੋਰ। ਜੇ ਤੁਸੀਂ ਕਹੋ ਮਾੜੇ ਟਾਈਮ ਦੇ ਵਿੱਚ ਤੁਹਾਡਾ ਆਪਦਾ ਭੈਣ ਭਰਾ, ਆਪਦਾ ਮਾਂ ਪਿਓ ਹੀ ਤੁਹਾਡੇ ਨਾਲ ਖੜੂ। ਇਹੀ ਗੱਲ ਅੱਜ ਇਹ ਮੁੰਡਾ ਕਹਿ ਰਿਹਾ ਕਿ ਮਾੜੇ ਟਾਈਮ ਦੇ ਵਿੱਚ ਮੈਂ ਜੇਲ੍ਹ 'ਚ ਆ ਆਇਆ ਜ਼ਰੂਰ ਆ ਜ਼ਮਾਨਤ ਤੇ, ਸਿਰਫ ਤੇ ਸਿਰਫ ਮੇਰਾ ਮਾਂ ਪਿਓ ਮੇਰੇ ਕੋਲੇ ਚੱਲ ਕੇ ਜਾਂਦਾ, ਕਿੰਨਾ ਕਮਾਈ ਪੈਸਾ ਟਕਾ ਉਹਨੂੰ ਖਵਾਉਂਦਾ ਰਿਹਾ, ਠੀਕ ਆ, ਮਾਂ ਪਿਓ ਲਈ ਨਹੀਂ ਕੁਛ ਕਰ ਸਕਿਆ। ਹੁਣ ਇੱਥੋਂ ਤੱਕ ਗੱਲਬਾਤ ਹੋਈ, ਸਾਰੀ ਗੱਲ ਦਾ ਪਤਾ ਹੋਇਆ ਹਨਾ, ਹੁਣ ਫਿਰ ਇਹ ਟੁੱਟ ਫੁੱਟ ਕਿਵੇਂ ਹੁੰਦੀ ਆ, ਇਹ ਕੇਸ ਦਾ ਕੀ ਕਾਰਨ ਬਣਦਾ?
ਕੇਸ ਦਾ ਇਹ ਕਾਰਨ ਆ ਜੀ, ਚੱਕਰ ਪਤਾ ਕੀ ਸੀਗਾ ਜੀ, ਮੈਂ ਉਹਨੂੰ ਫੋਨ ਲਾਉਂਦਾ ਸੀ, ਮੈਨੂੰ ਵਿਚਾਲੇ ਹੀ ਇਗਨੋਰ ਜਿਹਾ ਕਰਨ ਲੱਗ ਗਈ ਕਿ ਮੈਂ ਬਿਜੀ ਆ, ਮੈਂ ਬਾਹਰ ਆ, ਫੇਰ ਗੱਲ ਕਰਦੀ ਆ। ਜੇ ਉਹਦੀ ਮਾਂ ਨੂੰ ਫੋਨ ਲਾਉਂਦਾ ਸੀਗਾ, ਮਾਂ ਉਹਦੀ ਕਹਿੰਦੀ ਵੀ ਤੂੰ ਕੁੜੀ ਨੂੰ ਫੋਨ ਲਾ, ਤੇਰੀ ਗੱਲ ਕੁੜੀ ਨਾਲ ਆ, ਮੇਰੇ ਨਾਲ ਥੋੜ੍ਹੀ ਨਾ। ਮੈਂ ਕਿਹਾ ਉਹ ਤਾਂ ਤੁਸੀਂ ਸਾਰੀਆਂ ਗੱਲਾਂ ਕਰਦੇ ਸੀ, ਹੁਣ ਤੁਸੀਂ ਦੋਵੇਂ ਜਣੇ ਐਂ ਕਿਉਂ ਕਰਨ ਲੱਗ ਗਏ ਆ? ਤੇ ਪਤਾ ਨਹੀਂ ਵਿੱਚ ਵਿਚਾਲੇ ਜੀ ਬਾਹਲਾ ਐਂ ਗਰਾਰੀ ਜੀ ਡਾਣ ਲੱਗ ਗਈਆਂ ਦੋਵੇਂ ਜਣੀਆਂ। ਮੈਨੂੰ ਨਾ ਥੋੜ੍ਹਾ ਥੋੜ੍ਹਾ ਸ਼ੱਕ ਜਿਹਾ ਲੱਗਣ ਲੱਗ ਗਿਆ, ਮੈਂ ਕਿਹਾ ਪਤਾ ਨਹੀਂ ਕੀ ਚੱਕਰ ਵਾ ਗਿਆ, ਪਰ ਪਤਾ ਨਹੀਂ ਮੇਰੇ ਤੋਂ ਗਲਤੀ ਗੁਲਤੀ ਹੋ ਗਈ ਕੋਈ। ਮੈਂ ਉਹਨੂੰ ਮਾਂ ਨੂੰ ਵੀ ਫੋਨ ਲਾ ਕੇ ਕਿਹਾ ਮੇਰੇ ਤੋਂ ਜੇ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ਼ ਕਰ ਦਿਓ। ਤੇ ਮੈਂ ਤਾਂ ਜਮਾਂ ਪਿਆਰ ਨਾਲ ਰੱਖਿਆ ਸੀ ਦੋਵੇਂ ਜਣੀਆਂ, ਠੀਕ ਹੈ। ਤੇ ਇੱਕ ਦਿਨ ਫਿਰ ਜੀ ਉਹਨੇ ਮੈਨੂੰ ਗੱਲਾਂ ਗੱਲਾਂ 'ਚ ਕਹਿ ਤਾ ਕਿ ਕਹਿੰਦੀ ਮੈਨੂੰ ਤਾਂ ਕੈਨੇਡਾ ਦਾ ਰਿਸ਼ਤਾ ਆਇਆ। ਮੇਰੇ ਹ- ਪੈਰਾਂ ਥੱਲੇ ਜ਼ਮੀਨ ਨਿਕਲ ਗਈ ਬਈ। ਮੈਂ ਤਾਂ ਘਰੇ ਵੀ ਗੱਲ ਕਰੀ ਬੈਠਾ ਸੀਗਾ।
ਅੱਛਾ, ਆਪਦੇ ਘਰੇ ਦੱਸਤਾ ਸੀ?
ਆਪਦੇ ਘਰੇ ਦੱਸਤਾ ਸੀ।
ਅੱਛਾ, ਬੇਬੇ ਬਾਪੂ ਮੰਨ ਗਏ ਸੀ ਸੌਖਾ?
ਮੇਰੇ ਬੇਬੇ ਬਾਪੂ ਮੰਨ ਗਏ ਸੀਗੇ। ਹੁਣ ਕੁੜੀ ਦੇ ਵੀ ਮੰਨੇ ਹੀ ਬਣਾਏ ਸੀਗੇ। ਮੈਂ ਸੋਚਿਆ ਸੀ ਚੱਲ ਆ ਬਾਰ੍ਹਵੇਂ ਮਹੀਨੇ 'ਚ ਵਿਆਹ ਕਰਾਵਾਂਗੇ, ਦਸੰਬਰ 'ਚ। ਤੇ ਉਸ ਤੋਂ ਬਾਅਦ ਕੀ ਚੱਕਰ ਪਿਆ ਜੀ, ਤੇ ਉਹ ਤਾਂ ਕਹਿੰਦੀ ਮੇਰਾ ਤਾਂ ਕੈਨੇਡਾ ਦਾ, ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਬਈ। ਮੈਂ ਤਾਂ ਸਾਹ ਉੱਤੇ ਦੇ ਉੱਤੇ, ਥੱਲੇ ਦੇ ਥੱਲੇ। ਮੈਂ ਆਹ ਗੱਲ ਕੀ ਬਣ ਗਈ? ਮੈਂ ਕਿਹਾ ਯਾਰ, ਮੈਂ ਟੈਨਸ਼ਨ 'ਚ ਬਈ। ਤੇ ਫਿਰ ਮੈਂ ਕਿਹਾ ਨਹੀਂ ਯਾਰ, ਐਂ ਥੋੜੀ ਨਾ ਹੁੰਦਾ ਯਾਰ, ਪਿਆਰ ਨਾਲ ਨਾਲ ਤੇਰੇ ਨਾਲ ਬਣਾਈ ਸੀ ਤੇ ਹੁਣ ਤੂੰ ਐਂ ਥੋੜੀ ਨਾ ਕਰੇਂਗੀ, ਧੋਖਾ ਦੇਂਗੀ। ਕਹਿੰਦੀ ਨਹੀਂ ਨਹੀਂ, ਐਵੇਂ ਦੀ ਤਾਂ ਕੋਈ ਗੱਲ ਨਹੀਂ। ਮੈਂ ਕਿਹਾ ਧੋਖਾ ਦੇਈ ਤਾਂ ਜਾਂਦੀ ਆ। ਤੇ ਮੈਂ ਕਿਹਾ ਨਹੀਂ, ਮੈਨੂੰ ਮਿਲ ਯਾਰ ਤੂੰ। ਐਂ ਕਹਿੰਦੀ ਨਹੀਂ, ਮੈਂ ਮਿਲ ਨਹੀਂ ਸਕਦੀ। ਮੈਂ ਕਿਹਾ ਯਾਰ, ਜੇ ਆਪਾਂ ਯਾਰੀ ਬਹਿ ਕੇ ਲਾਈ ਸੀ ਨਾ, ਤੇ ਬਹਿ ਕੇ ਹੀ ਤੋੜਾਂਗੇ।
ਅੱਛਾ, ਜਦੋਂ ਤੈਨੂੰ ਇਹ ਗੱਲ ਦੱਸੀ ਉਹਨਾਂ ਨੇ ਵੀ ਕੈਨੇਡਾ ਮੇਰਾ ਤਾਂ ਰਿਸ਼ਤਾ ਆਇਆ, ਫਿਰ ਤੂੰ ਕਹਿੰਦਾ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਫਿਰ ਉਸ ਤੋਂ ਬਾਅਦ ਕਿੰਨਾ ਟਾਈਮ ਗੱਲ ਹੁੰਦੀ ਰਹੀ?
ਉਸ ਤੋਂ ਬਾਅਦ ਵੀ ਸਾਡੀ ਛੇ ਮਹੀਨੇ ਹੁੰਦੀ ਰਹੀ। ਉਹ ਫਿਰ ਵਿਚਾਲੇ ਮੈਂ ਇਹ ਗੱਲ ਕਹਿਤੀ ਸੀ ਨਾ, ਮੈਂ ਕਿਹਾ ਵੀ ਮੈਂ ਤਾਂ ਆਪਦੇ ਘਰੇ ਗੱਲ ਕਰੀ ਬੈਠਾ, ਠੀਕ ਹੈ, ਤੂੰ ਕਹਿੰਦੀ ਸੀ ਵਿਆਹ ਕਰਾਏਂਗੀ, ਮੈਂ ਘਰੇ ਗੱਲ ਕਰੀ ਬੈਠਾ, ਮੈਂ ਤਾਂ ਮੈਂ ਕਿਹਾ ਮਰ ਜਾਊਂਗਾ ਮੈਂ, ਤੇਰੇ ਨਾਮ ਹੋਊਗਾ, ਮੈਂ ਸਾਰਾ ਕੁਝ ਕੇਅਰ ਕੀਤਾ, ਤੇਰੇ ਨਾਲ ਤੱਕੀ ਆਊਂਗਾ, ਥੱਕੇ ਆਊਂਗਾ। ਤੇ ਕਹਿੰਦੀ ਫਿਰ ਉਸ ਤੋਂ ਬਾਅਦ ਮੈਨੂੰ ਟਾਈਮ ਦੇਣ ਲੱਗ ਗਈ। ਮੈਂ ਕਿਤੇ ਮੰਨ ਗਈ ਚੱਲ ਨਹੀਂ ਹੋਇਆ ਹੋਣਾ, ਪਰ ਅੰਦਰੇ ਖਾਤੇ ਮੈਨੂੰ ਇਹ ਗੱਲ ਨਹੀਂ ਪਤਾ ਸੀ ਨਾ ਕਿ ਉਹ ਸਾਰਾ ਸਿਸਟਮ ਹੀ ਚੱਲੀ ਜਾਂਦਾ, ਫੈਲ ਫੁੱਲ ਵਾਲੀ ਉਹਨੇ ਉਹਦੇ ਨਾਲ ਸਾਰਾ ਕੁਝ ਅੰਦਰ ਖਾਤੇ ਸਾਰੇ ਕਾਗਜ਼ ਪੱਤਰ ਪੁੰਦੇ ਬਣਦੇ ਰਹੇ। ਤੇ
ਅੱਛਾ, ਉਧਰ ਕੈਨੇਡਾ ਵਾਲੇ ਪਾਸੇ ਜਿਹੜਾ ਰਿਸ਼ਤਾ ਆਇਆ ਸੀ, ਅਸਲ 'ਚ ਗੱਲ ਉਹਨਾਂ ਨੇ ਉਧਰ ਜੋੜ ਲਈ। ਛੇ ਮਹੀਨੇ ਤੈਨੂੰ ਹਨੇਰੇ 'ਚ ਰੱਖ ਕੇ ਮਿੱਠੀਆਂ ਪਿਆਰੀਆਂ ਗੱਲਾਂ ਹੁੰਦੀਆਂ ਰਹੀਆਂ।
ਮਿੱਠੀਆਂ ਪਿਆਰੀਆਂ ਗੱਲਾਂ ਹੁੰਦੀਆਂ ਰਹੀਆਂ। ਉਹਨੂੰ ਐਸੀ ਕੁਛ ਕਰ ਕਰੇ ਨਾ, ਮੇਰੇ ਨਾਲ ਮਿੱਠੀਆਂ ਪਿਆਰੀਆਂ ਮਾਰੀ ਗਈ ਗੱਲਾਂ ਬਾਤਾਂ, ਜਮਾਂ ਨਹੀਂ ਮੈਨੂੰ ਸ਼ੱਕ ਹੀ ਨਹੀਂ ਹੋਣ ਦਿੱਤਾ। ਤੇ ਇੱਕ ਦਿਨ ਫੋਨ ਆਇਆ, ਕਹਿੰਦੀ ਨਾ ਬਈ ਆਪਣੀ ਸਾਰੀ ਗੱਲਬਾਤ ਹੋ ਗਈ ਤੇ ਆਇਆ ਵੀ ਅੱਜ ਤੇਰੇ ਨਾਲ ਪੱਕੀ ਗੱਲਬਾਤ ਕਰ ਲਈਏ ਤੇ ਆਪਾਂ ਵਿਆਹ ਦੀ ਤਿਆਰੀ ਕਰਨੀ ਆ।
ਕਿਹਦੇ ਨਾਲ ਗੱਲਬਾਤ ਹੋ ਗਈ ਘਰੇ? ਬਾਪੂ ਨਾਲ, ਸਾਰਿਆਂ ਨਾਲ?
ਬਾਪੂ ਨਾਲ, ਕ- ਭਰਾ ਭਰੂ, ਚਾਚੇ ਦੇ ਰਿਸ਼ਤੇਦਾਰਾਂ ਨਾਲ। ਕਹਿੰਦੀ ਗੱਲਬਾਤ ਹੋ ਗਈ ਤੇ ਤੂੰ ਘਰੇ ਆ ਜੀ ਅੱਜ। ਤੇ ਮੈਂ ਤਾਂ ਵੀ ਪੂਰਾ ਐ ਖੁਸ਼, ਮੈਂ ਕਟਿੰਗ ਕੁਟਿੰਗ ਕਰਾ ਕੇ ਆਇਆ। ਮੈਂ ਕਿਹਾ ਲੈ ਵੀ ਅੱਜ ਤਾਂ ਵੀ ਪ੍ਰਾਹੁਣਾ ਬਣ ਕੇ ਹੀ ਜਾਣਾ ਉਹਨਾਂ ਦਾ। ਮੈਂ ਜਾਂਦਾ ਤਾਂ ਪਹਿਲਾਂ ਸੀ, ਅੱਜ ਵੀ ਪੱਕਾ ਹੀ ਬਣ ਕੇ ਆਣਾ। ਤੇ ਮੈਨੂੰ ਕੀ ਪਤਾ ਸੀ ਆਹ ਕਾਰਨਾਮਾ ਹੋ ਜਾਊਗਾ ਮੇਰੇ ਨਾਲ। ਜਦੋਂ ਕਾਰਨਾਮਾ ਤਾਂ ਹੀ ਬਸ ਹੁਣ ਕੀ ਦੱਸਾਂ ਮੈਂ।
ਕੀ ਹੋਇਆ ਘਰੇ ਜਾ ਕੇ? ਨਹੀਂ ਨਹੀਂ, ਫਿਰ ਵੀ ਘਰੇ ਕੀ ਗੱਲ ਹੋਈ ਜਦੋਂ ਤੈਨੂੰ ਵੇਖੋ ਉਹਨਾਂ ਨੇ ਸੱਦਿਆ, ਤੂੰ ਗਿਆ ਚੱਲ ਕੇ ਵੀ ਚੱਲ ਗੱਲਬਾਤ ਕਰ ਲਈ ਆ, ਕੀ ਗੱਲ ਹੁੰਦੀ ਘਰੇ?
ਗੱਲਬਾਤ ਹੀ ਘਰੇ ਗਿਆ, ਪਹਿਲਾਂ ਤਾਂ ਵਧੀਆ ਮੈਨੂੰ ਚਾਹ ਪਾਣੀ ਪਿਆਈ ਉਹਨਾਂ ਨੇ, ਤੇ ਤੇ ਉਸ ਤੋਂ ਬਾਅਦ ਮੈਂ ਕੁੜੀ ਨੂੰ ਮਿਲਿਆ ਮੁਲਿਆ ਤੇ ਮੈਨੂੰ ਛੱਤ ਤੇ ਚੜ੍ਹਾਤਾ ਕੁੜੀ ਨਾਲ। ਮੈਂ ਫੇਰ ਛੱਤ ਤੇ ਕੁੜੀ ਨਾਲ ਕਮਰੇ 'ਚ, ਉਹਨਾਂ ਦੀ ਸਾਰਾ ਫੈਮਿਲੀ ਸੀ ਜਿਹੜੀ ਥੱਲੇ ਸੀ। ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਕੁੜੀ ਨਾਲ ਫੜ ਲਿਆ ਛੱਤ ਤੇ, ਦੋਵਾਂ ਨੂੰ ਰੂਮ ਦੇ ਵਿੱਚ ਫੜ ਲਿਆ ਤੇ ਨਾਲੇ ਮੇਰੀ ਵੀਡੀਓ ਬਣਾ ਲਈ, ਠੀਕ ਆ, ਨਾਲੇ ਮੈਨੂੰ ਕੁੱਟਿਆ, ਨਾਲੇ ਪੁਲਿਸ ਨੂੰ ਸੱਦਿਆ, ਮੇਰੇ ਤਾਂ ਕਟਾਪਾ ਪੂਰਾ ਚੜਾਇਆ, ਨਾਲੇ ਰੇਪ ਕੇਸ ਪਾਇਆ। ਉਹ ਉਸ ਤੋਂ ਬਾਅਦ ਉਹੀ ਦਿਨ ਦੀ ਗੱਲ ਆ। ਤੇ ਉਸ ਤੋਂ ਬਾਅਦ ਮੈਨੂੰ ਕੀ ਪਤਾ ਸੀ ਇਹਨਾਂ ਨੇ ਤਾਂ ਮਿੱਠੀਆਂ ਲੱਲੀਆਂ ਮਾਰ ਕੇ ਮੈਨੂੰ ਇਹ ਕੰਮ ਕਰਤਾ। ਮੈਂ ਤਾਂ ਹੱਕਾ ਬੱਕਾ ਹੀ ਰਹਿ ਗਿਆ ਬਈ ਇੰਨਾ ਯਕੀਨ ਕੀਤਾ ਸੀਗਾ, ਤਿੰਨ ਸਾਲਾਂ ਦਾ ਸਾਡਾ ਰਿਲੇਸ਼ਨ ਸੀ, ਇੰਨਾ ਕੁਛ ਖਵਾਇਆ ਪਿਆਇਆ ਤੇ ਅੱਜ ਉਹਨਾਂ ਨੇ ਆਹ ਦਿਨ ਦਿਖਾਤੇ, ਥਾਣੇ ਕਚਹਿਰੀਆਂ ਦਿਖਾਤੀਆਂ।
ਦੇਖੋ, ਅਸਲ ਦੇ ਵਿੱਚ ਕਹਾਣੀ ਕੀ ਆ ਕਿ ਆਖਰਕਾਰ ਮੁੰਡਿਆਂ ਦੇ ਉੱਪਰ ਬਲਾਤਕਾਰ ਦੇ ਕੇਸ ਕਿਵੇਂ ਪੈਂਦੇ ਆ, ਕਿਵੇਂ ਉਹਨਾਂ ਨੂੰ ਜੇਲ੍ਹਾਂ ਹੁੰਦੀਆਂ, ਕੁੜੀਆਂ ਕਿਵੇਂ ਬਚ ਜਾਂਦੀਆਂ, ਕੁੜੀਆਂ ਕਿਵੇਂ ਸਾਈਡ ਤੇ ਨਿਕਲ ਜਾਂਦੀਆਂ, ਕੁੜੀਆਂ ਦੇ ਹੱਕ ਦੇ ਵਿੱਚ ਕਿਵੇਂ ਕਾਨੂੰਨ ਆ ਜਿਹੜਾ ਉਹ ਖੜ ਜਾਂਦਾ। ਤੁਸੀਂ ਅ, ਕੇਸ ਤੇਰੇ ਤੇ ਪੈ ਗਿਆ, ਠੀਕ ਆ?
ਮੇਰੇ ਤੇ ਪੈ ਗਿਆ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਇਕੱਲੀ ਮੇਰੀ ਗਲਤੀ ਨਹੀਂ ਨਾ, ਕੁੜੀਆਂ ਦਾ ਵੀ ਕਸੂਰ ਕੱਢੋ ਨਾ, ਕੁੜੀਆਂ ਤੇ ਵੀ ਕੇਸ ਕਰੋ ਨਾ। ਇਹਦੇ ਵਿੱਚ ਮੇਰੀ ਗ- ਗਲਤੀ ਦੱਸ ਦਿਓ। ਮੇਰੇ ਕੋਲ ਸਾਰੀਆਂ ਚੈਟਾਂ, ਰਿਕਾਰਡਿੰਗਾਂ, ਜਿਹੜੇ ਜਿਹੜੇ ਨੂੰ ਗਿਫਟ ਦਿੱਤੇ ਆ, ਸਾਰਾ ਕੁਝ ਪਿਆ ਮੇਰੇ ਕੋਲ ਵਿਦ ਡਿਟੇਲ।
ਦੇਖੋ ਤੁਸੀਂ ਵੇਖੋ, ਬਾਈ ਕਹਿੰਦਾ ਹਰ ਚੀਜ਼ ਮੇਰੇ ਕੋਲ ਜਿਹੜੀ ਪਈ ਆ, ਮੇਰੇ ਕੋਲੇ ਸਾਰੇ ਪ੍ਰੂਫ ਪਏ ਸੀ। ਤੂੰ ਫੇਰ ਵੀ ਮੁਹੱਬਤ ਸੋਚੀ ਵੀ ਸੱਚੀ ਮੁਹੱਬਤ ਆ, ਤੂੰ ਕਿਸੇ ਨੂੰ ਨਹੀਂ ਦਿਖਾਈ?
ਮੈਂ ਕਿਸੇ ਨੂੰ ਨਹੀਂ ਦਿਖਾਈ। ਅੱਜ ਮੀਡੀਆ ਅੱਗੇ ਵੀ ਮੈਂ ਬੋਲਦਾ ਨਹੀਂ ਸੀ, ਪਰ ਅੱਕ ਕੇ ਮੈਨੂੰ ਬੋਲਣਾ ਪਿਆ, ਕਿਉਂਕਿ ਮੈਂ ਬਈ ਐਂਡ ਤੇ ਮੇਰੇ ਨਾਲ ਕੋਈ ਨਹੀਂ ਖੜਾ, ਕੋਈ ਯਾਰ ਦੋਸਤ ਨਹੀਂ ਖੜਾ, ਕੋਈ ਭੈਣ ਭਰਾ ਨਹੀਂ ਖੜਾ ਮੇਰੇ ਮਾਂ ਪਿਓ ਤੋਂ ਇਲਾਵਾ।
ਕੀ ਕਹਿਣਾ ਜਿਹੜੇ ਮੁੰਡੇ ਇਦਾਂ ਦੇ ਰਿਸ਼ਤੇ ਜਾਂ ਕੁੜੀਆਂ ਇਦਾਂ ਦੀਆਂ? ਪਹਿਲਾਂ ਤਾਂ ਇਹ ਗੱਲ ਦੱਸੋ ਵੀ ਜਿਹੜੇ ਅਸਲ ਦੇ ਵਿੱਚ ਮੁੰਡਿਆਂ ਤੇ ਬਲਾਤਕਾਰ ਦੇ ਕੇਸ ਪੈ ਰਹੇ ਆ, ਠੀਕ ਆ, ਕੀ ਇਹ ਸੱਚਮੁੱਚ, ਠੀਕ ਆ, ਬਹੁਤ ਸਾਰੇ ਕਿਤੇ ਦਰਿੰਦਗੀ ਕਰਦੇ ਨੇ ਲੋਕ ਰਲ ਮਿਲ ਕੇ, ਜਿਵੇਂ ਕਲਕੱਤਾ ਕਾਂਡ ਹੋਇਆ, ਉਹ ਵਾਕਈ ਬਲਾਤਕਾਰ ਇਹ ਚੀਜ਼ਾਂ ਹੋਈਆਂ, ਪਰ ਜਿੱਥੇ ਇੱਕ ਕੁੜੀ ਇੱਕ ਮੁੰਡੇ ਦੀ ਆਪਸ ਵਿੱਚ ਸਹਿਮਤੀ ਦਾ ਤੁਹਾਡਾ ਢਾਈ ਤਿੰਨ ਮਹੀਨੇ ਦੇ ਰਿਲੇਸ਼ਨ ਚੱਲਿਆ, ਕੀ ਮੰਨਦਾ ਵੀ ਇਹ ਬਲਾਤਕਾਰ ਹੀ ਸੀ?
ਨਹੀਂ, ਮੈਂ ਨਹੀਂ ਮੰਨਦਾ ਬਲਾਤਕਾਰ। ਆ ਤਾਂ ਧੱਕੇ ਨਾਲ ਮੇਰੇ ਤੇ ਕੇਸ ਪਾਇਆ ਜੀ ਉਹਨਾਂ ਨੇ, ਧੱਕੇ ਨਾਲ। ਉਹਨਾਂ ਨੂੰ ਐ ਸੀ ਸਾਡੀ ਕੁੜੀ ਕੈਨੇਡਾ ਜਾ ਵੜੇ, ਵਧੀਆ ਸੈਟਲ ਹੋ ਜੇ।
ਚਲੀ ਗਈ ਹੁਣ?
ਹਲੇ ਤਾਂ ਨਹੀਂ ਗਈ ਜੀ, ਪਰ ਮੈਨੂੰ ਜੇਲ੍ਹ 'ਚ ਭੇਜਤਾ ਉਹਨੇ ਜੀ।
ਦੇਖੋ ਤੁਸੀਂ ਇਹ ਗੱਲ, ਪਰ ਇੱਕ ਗੱਲ ਸੋਚਣੀ ਪਊਗੀ, ਬਲਾਤਕਾਰ ਦਾ ਨਾਮ ਦਿੱਤਾ ਜਾਂਦਾ, ਬਲਾਤਕਾਰ ਦੇ ਦੋਸ਼ੀਆਂ ਨੂੰ ਮੈਂ ਕਹਿੰਦਾ ਸਖਤ ਸਜ਼ਾ ਮਿਲਣੀ ਚਾਹੀਦੀ ਆ, ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ, ਪਰ ਜਿੱਥੇ ਢਾਈ ਢਾਈ ਤਿੰਨ ਤਿੰਨ ਸਾਲ ਪੰਜ ਪੰਜ ਸਾਲ ਤੱਕ ਰਿਲੇਸ਼ਨ ਰਹਿੰਦਾ ਹੋਵੇ ਕੁੜੀ ਮੁੰਡੇ ਦਾ ਆਪਸ ਦੇ ਵਿੱਚ, ਕੀ ਉਹਨੂੰ ਤੁਸੀਂ ਬਲਾਤਕਾਰ ਕਹੋਗੇ? ਜੇ ਮੁੰਡਿਆਂ ਤੇ ਇਹ ਕਾਨੂੰਨ ਲਾਗੂ ਆ, ਬਲਾਤਕਾਰ ਦਾ ਕੇਸ ਪਵੇ, ਤੇ ਫਿਰ ਕੁੜੀਆਂ ਤੇ ਕਿਉਂ ਨਹੀਂ? ਉਹਨਾਂ ਨੂੰ ਕਿਉਂ ਨਹੀਂ ਸਜ਼ਾ ਮਿਲਦੀ? ਜਿਹੜੇ ਹਿਸਾਬ ਨਾਲ ਇਸ ਵੀਰ ਨੇ ਦੱਸਿਆ ਵੀ ਕਿਸ ਤਰ੍ਹਾਂ ਸਾਡਾ ਸਾਰਾ ਪਤਾ ਸੀ ਉਹਦੇ ਪਰਿਵਾਰ ਨੂੰ, ਮੇਰੇ ਪਰਿਵਾਰ ਨੂੰ, ਪਰ ਆਖਰਕਾਰ ਸੱਦ ਕੇ ਮੇਰੇ ਨੂੰ ਫੜਾ ਦਿੱਤਾ ਗਿਆ ਤੇ ਇਹ ਕੇਸ ਆ ਜਿਹੜਾ ਮੇਰੇ ਤੇ ਬਣ ਗਿਆ। ਠੀਕ ਆ, ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਕੋਈ ਇਹਨਾਂ ਦੀ ਸਪੋਰਟ ਕਰ ਰਹੇ ਹਾਂ ਇਦਾਂ ਦੇ ਰਿਸ਼ਤਿਆਂ 'ਚ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਆ, ਫਿਰ ਮੁੰਡੇ ਕੁੜੀ ਨੂੰ ਬਰਾਬਰ ਦੀ ਸਜ਼ਾ ਮਿਲੇ। ਜੇ ਕੁੜੀਆਂ ਨੂੰ ਕਿਤੇ ਬਰਾਬਰ ਦੀ ਸਜ਼ਾ ਨਾਲ ਮਿਲੇ ਤਾਂ ਇਹ ਜਿਹੜਾ ਕੰਮ ਆ ਇਹ ਘਟ ਜੂਗਾ। ਠੀਕ ਆ, ਇਹ ਜਿਹੜੇ ਕੁਕਰਮ ਆ ਹੁਣ ਉਹ ਬੰਦ ਹੋ ਸਕਦੇ ਆ, ਪਰ ਹੁਣ ਮੁੰਡੇ ਨੂੰ ਇਹ ਜ਼ਰੂਰ ਸਜ਼ਾ ਹੋ ਜਾਣੀ ਹੈ, ਲੰਮੀ ਸਜ਼ਾ। ਠੀਕ ਆ, ਕੁੜੀ ਨੇ ਵਿਆਹ ਕਰਾ ਕੇ ਕੈਨੇਡਾ ਚਲਾ ਜਾਣਾ, ਹੁਣ ਕੱਲਾ ਕੁੜੀ ਦਾ ਕੀ ਕਸੂਰ ਆ? ਕੀ ਕਹਿਣਾ ਚਾਹਣਾ ਵੀਰੇ ਲੋਕਾਂ ਨੂੰ, ਕੀ ਕਹਿਣਾ ਚਾਹਣਾ ਮੁੰਡਿਆਂ ਨੂੰ?
ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਹੱਥ ਬੰਨ੍ਹ ਕੇ ਬਈ ਅੱਜ ਦਾ ਟਾਈਮ ਦਾ ਕਲਯੁੱਗ ਆ ਬਈ, ਆਸ਼ਕੀ ਨਾ ਕਰੋ ਬਈ, ਵਿਸ਼ਵਾਸ ਵੀ ਨਾ ਕਰੋ, ਤੇ ਘਰੇ ਤਾਂ ਬਈ ਭੁੱਲ ਕੇ ਵੀ ਨਾ ਜਾਓ ਬਈ, ਘਰੇ ਨਾ ਕੁੜੀ ਦੇ ਕਦੇ ਵੀ ਨਾ ਜਾਈਓ ਬਈ।
ਵਿਸ਼ਵਾਸ ਵੀ ਨਾ ਕਰੋ,
ਮੈਂ ਦੇਖਿਆ ਨਾ ਅੱਜ ਮੈਂ ਬਹੁਤ ਰੋਣਾ ਬਈ, ਰੋਣਾ ਆਈ ਜਾਂਦਾ ਮੈਨੂੰ, ਜ਼ਿੰਦਗੀ ਖਰਾਬ ਹੋ ਗਈ ਬਈ ਯਾਰ।
ਜ਼ਿੰਦਗੀ ਖਰਾਬ ਹੋਈ, ਕਹਿੰਦੇ ਹੁੰਦੇ ਆ ਵੀ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਆ। ਅੱਜ ਇਸ ਮੁੰਡੇ ਨੇ ਦਾਸਤਾਨ ਜਿਹੜੀ ਦੱਸੀ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਸੱਚਮੁੱਚ ਅੱਜ ਵੇਖੋ ਕਿਤੇ ਭੋਰਿਆਂ 'ਚ, ਕਿਤੇ ਡੇਰਿਆਂ 'ਚ, ਕਿਤੇ ਇਹ ਸਾਧਾਂ 'ਚ, ਕਿਤੇ ਆਹ ਚੀਜ਼ਾਂ ਦੇ ਬਲਾਤਕਾਰ ਹੁੰਦੇ ਆ, ਉੱਥੇ ਕੁੜੀਆਂ ਆਪ ਕੀ ਲੈਣ ਜਾਂਦੀਆਂ, ਉੱਥੇ ਬੀਬੀਆਂ ਕੀ ਲੈਣ ਜਾਂਦੀਆਂ, ਢਾਈ ਢਾਈ ਤਿੰਨ ਤਿੰਨ ਸਾਲ ਰਿਲੇਸ਼ਨ 'ਚ ਰਹਿ ਕੇ ਕੀ ਕਰਦੀਆਂ? ਜਦੋਂ ਕਿਸੇ ਬਗਾਨੇ ਬੰਦੇ ਨੇ ਫੜ ਲਿਆ, ਜਦੋਂ ਕਦੇ ਪੁਲਿਸ ਪ੍ਰਸ਼ਾਸਨ ਦੀ ਰੇਡ ਪੈ ਜਾਂਦੀ ਆ, ਉਦੋਂ ਬਲਾਤਕਾਰ ਦਾ ਨਾਮ ਦੇ ਕੇ ਮੁੰਡੇ ਜੇਲ੍ਹ 'ਚ ਧੱਕ ਦਿੱਤੇ ਜਾਂਦੇ ਤੇ ਕੁੜੀਆਂ ਬਰੀ ਕਰ ਦਿੱਤੀਆਂ ਜਾਂਦੀਆਂ। ਠੀਕ ਆ, ਹਾਂ, ਜਿੱਥੇ ਇੱਕੋ ਵਾਰ ਇਹ ਕੰਮ ਹੋਇਆ, ਚਾਰ ਦਰਿੰਦਿਆਂ ਨੇ, ਪੰਜ ਦਰਿੰਦਿਆਂ ਨੇ ਕਿਸੇ ਲੜਕੀ ਨਾਲ ਰੇਪ ਕੀਤਾ, ਉਹ ਬਿਲਕੁਲ ਬਲਾਤਕਾਰ ਆ, ਉਹ ਬਿਲਕੁਲ ਰੇਪ ਹੈ। ਪਰ ਜਿੱਥੇ ਇੰਨੇ ਇੰਨੇ ਸਾਲ ਇੱਕ ਦੂਜੇ ਨਾਲ ਅਟੈਚਮੈਂਟ ਹੋਣ ਤੋਂ ਬਾਅਦ ਵੀ ਇਹ ਨਾਮ ਦੇ ਦਿੱਤਾ ਜਾਵੇ ਕਿ ਬਲਾਤਕਾਰ ਆ, ਇਹਦੇ ਵਿੱਚ ਕੁੜੀਆਂ ਪੱਕੇ ਤੌਰ ਤੇ ਸੇਫ ਹੋ ਜਾਂਦੀਆਂ। ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ Maluka TV team ਨੇ ਕਿ ਤੁਸੀਂ ਦੱਸੋ ਇਸ ਗੱਲ ਨਾਲ ਸਹਿਮਤ ਹੋ ਜਾਂ ਨਹੀਂ, ਕਿਉਂਕਿ ਜਦੋਂ ਰਿਲੇਸ਼ਨਸ਼ਿਪ ਦੇ ਵਿੱਚ ਦੋ ਮੁੰਡੇ ਕੁੜੀ ਰਹਿੰਦੇ ਆਪਸ ਦੇ ਵਿੱਚ ਤੇ ਉਸ ਤੋਂ ਬਾਅਦ ਉਹ ਫੜੇ ਜਾਣ, ਕੀ ਇਹ ਸੱਚਮੁੱਚ ਬਲਾਤਕਾਰ ਆ ਕਿ ਜਾਂ ਕੱਲਾ ਮੁੰਡੇ ਦੇ ਨਾਲ ਧੱਕਾ? ਕਮੈਂਟ ਕਰਕੇ ਰਾਏ ਜ਼ਰੂਰ ਦਿਓ ਕਿ ਆਖਰਕਾਰ ਇਹਨਾਂ ਚੀਜ਼ਾਂ ਦਾ ਸੋਲੂਸ਼ਨ ਕੀ ਨਿਕਲਣਾ ਚਾਹੀਦਾ। ਜਾਂ ਦੋਨਾਂ ਨੂੰ ਬਰਾਬਰ ਦੀ ਸਜ਼ਾ ਹੋਣੀ ਚਾਹੀਦੀ ਆ, ਦੋਨੇ ਬਰਾਬਰ ਦੇ ਗੁਨਾਹਗਾਰ ਆ, ਹਨਾ? ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕੁੜੀਆਂ ਕਿੱਥੇ ਜਾਂਦੀਆਂ ਕਿੱਥੇ ਨਹੀਂ। ਪਰ ਸਾਡੇ ਮੁਲਕ ਦੇ ਵਿੱਚ ਇਹ ਅਸਲ ਦੇ ਵਿੱਚ ਜਿੱਥੇ ਦਾ ਬਲਾਤਕਾਰ ਹੋ ਰਹੇ ਆ, ਉਹਨਾਂ ਤੇ ਬਲਾਤਕਾਰੀਆਂ ਨੂੰ ਬਲਾਤਕਾਰੀ ਅਸੀਂ ਮੰਨਦੇ ਨਹੀਂਗੇ, ਤੇ ਜਿੱਥੇ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਕੇ ਬਲਾਤਕਾਰੀ ਦਾ ਕੇਸ ਪੈ ਜਾਂਦਾ, ਉਹਨੂੰ ਅਸੀਂ ਬਲਾਤਕਾਰੀ ਮੰਨ ਲੈਂਦੇ ਆ। ਠੀਕ ਆ, ਕਿੰਨੇ ਬੈਠੇ ਨੇ ਜਿਹੜੇ ਰੱਬ ਦੇ ਨਾਮ ਦਾ ਡੰਕਾ ਵਜਾਉਣ ਵਾਲੇ ਸੀ ਬਲਾਤਕਾਰਾਂ ਦੇ ਕੇਸ ਦੇ ਅੰਦਰ, ਪਰ ਉਹਨਾਂ ਨੂੰ ਅੱਜ ਵੀ ਬਲਾਤਕਾਰੀ ਨਹੀਂ ਮੰਨਿਆ ਜਾਂਦਾ, ਉਹਨਾਂ ਨੂੰ ਅੱਜ ਵੀ ਸਿਰ ਝੁਕਾਉਂਦੇ ਆ ਲੋਕ, ਪਤਾ ਨਹੀਂ ਕਿਉਂ। ਪਰ ਜਿਨ੍ਹਾਂ ਦਾ ਢਾਈ ਢਾਈ, ਚਾਰ ਚਾਰ, ਪੰਜ ਪੰਜ ਸਾਲ ਰਿਲੇਸ਼ਨ 'ਚ ਰਹਿ ਕੇ ਉੱਤੋਂ ਫੜੇ ਜਾਣ, ਆਹ ਗੱਲ ਹੋ ਜੇ ਜਾਂ ਧੱਕੇ ਨਾਲ ਕੇਸ ਪਵਾ ਦਿੱਤਾ ਜਾਂਦਾ, ਉਹਨੂੰ ਅਸੀਂ ਬਲਾਤਕਾਰੀ ਉਦੋਂ ਹੀ ਮੰਨ ਲੈਂਦੇ ਆ। ਠੀਕ ਆ, ਇਹ ਇੱਕ ਕਹਾਣੀ ਬਣਾ ਕੇ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਮੈਂਟ ਕਰਕੇ ਤੁਸੀਂ ਦੱਸਣਾ ਕਿ ਇਹਦੇ ਵਿੱਚ ਅਸਲ ਸੱਚ ਕੀ ਹੈ, ਕਿ ਕੁੜੀਆਂ ਨੂੰ ਬਰਾਬਰ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ, ਕਿ ਕੁੜੀਆਂ ਬਰਾਬਰ ਦੀਆਂ ਦੋਸ਼ੀ ਨਹੀਂ, ਕੀ ਸਾਨੂੰ ਪਤਾ ਨਹੀਂ ਲੱਗਦਾ ਢਾਈ ਢਾਈ ਤਿੰਨ ਤਿੰਨ ਸਾਲ ਅਸੀਂ ਇਹ ਚੀਜ਼ ਦੇ ਵਿੱਚ ਦੀ ਲੰਘਦੇ ਹਾਂ, ਠੀਕ ਆ, ਤੇ ਬਾਅਦ ਦੇ ਵਿੱਚ ਕਹਿ ਦੇਣਾ ਕਿ ਸਾਡੇ ਨਾਲ ਬਲਾਤਕਾਰ ਹੋਇਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨਸਿੰਘਮਲੂਕਾ। ਧੰਨਵਾਦ ਜੀ।